ਸਮੇਂ ਅਸੀਂ ਪਿੰਡ ਨੌਰੇ ਵਿਖੇ ਮੌਜੂਦ ਹਾਂ ਅਤੇ ਅਸ਼ੋਕ ਸੋਗੀ ਜੀ ਦੇ ਘਰ ਜਾ ਰਹੇ ਹਾਂ, ਗ੍ਰਹਿ ਵਿਖੇ ਜਾ ਰਹੇ ਹਾਂ। ਔਰ ਸਭ ਤੋਂ ਖਾਸ ਗੱਲ ਇਹ ਹੈ ਕਿ ਇਹਨਾਂ ਨੇ ਆਪਣੇ ਮਾਤਾ-ਪਿਤਾ ਤੋਂ, ਜੋ ਉਹਨਾਂ ਨੂੰ ਉਹਨਾਂ ਦੇ ਮਾਤਾ-ਪਿਤਾ ਤੋਂ ਸੰਸਕਾਰ ਮਿਲੇ, ਉਹਨਾਂ ਸੰਸਕਾਰਾਂ ਦੀ ਬਦੌਲਤ ਆਪਣੇ ਮਾਤਾ-ਪਿਤਾ ਦੀ ਯਾਦ ਵਿੱਚ ਇੱਕ ਕੋਚਿੰਗ ਸੈਂਟਰ ਸ਼ੁਰੂ ਕੀਤਾ। ਜੋ ਮਨ 'ਚ ਭਾਵ ਕਿਵੇਂ ਆਏ ਕਿ ਆਪਾਂ ਜਿਹੜਾ ਕੋਚਿੰਗ ਸੈਂਟਰ ਬਣਾਉਣਾ ਹੈ, ਇਹ ਖਿਆਲ ਕਿਵੇਂ ਉਮੜਿਆ ਜੀ?
ਇਹ ਜਦੋਂ ਅਸੀਂ ਬਾਹਰ ਜਾਂਦੇ ਹਾਂ ਤਾਂ ਸਾਨੂੰ ਕੰਪਿਊਟਰ ਦੀ ਬਹੁਤ ਲੋੜ ਪੈਂਦੀ ਹੈ, ਸਾਨੂੰ ਆਉਂਦਾ ਨਹੀਂ।
ਹੂੰ
ਅਸੀਂ ਓਲਡ ਸਕੂਲ ਵਾਲੇ ਹਾਂ ਅਤੇ ਅਸੀਂ ਸੋਚਿਆ ਵੀ ਅਗਾਂਹ ਬੱਚਿਆਂ ਨੂੰ ਜ਼ਰੂਰ ਸਿਖਾਲਿਆ ਜਾਵੇ।
ਬੱਚੇ ਓਲਡ ਸਕੂਲ ਨਾ ਰਹਿ ਜਾਣ, ਸਮੇਂ ਦੇ ਹਾਣੀ ਹੋ ਜਾਣ।
ਨਾ ਰਹਿ ਜਾਣ। ਹਾਂਜੀ ਹਾਂਜੀ, ਸਮਝਦਾ।
ਅੱਛਾ, ਇਹ ਨੇ ਇਹ ਕਿੰਨੇ ਕੁ ਪੀਸੀ ਜਿਹੜੇ ਅਵੇਲੇਬਲ ਕਰਵਾਏ ਆ ਜੀ?
ਇਸ ਵੇਲੇ ਦਸ ਪੀ ਸੀ ਅਵੇਲੇਬਲ ਹੈ ਜਿਹੜੇ ਬੱਚੇ ਯੂਜ਼ ਕਰ ਰਹੇ ਆ, ਅਤੇ ਇਹਨੂੰ ਸਾਰਾ ਕੁਛ ਕਰਨ ਵਾਸਤੇ ਸਰਪੰਚ ਸਾਹਿਬ ਦਾ ਬਹੁਤ ਯੋਗਦਾਨ ਆ ਅਤੇ ਸੂਰੀ ਸਾਹਿਬ ਦਾ ਬਹੁਤ ਯੋਗਦਾਨ ਆ।
ਹੂੰ ਅੱਛਾ, ਇੱਥੇ ਮੈਡਮ ਜਸਵੰਤ ਕੌਰ ਜੀ, ਉਹਨਾਂ ਨੂੰ ਅਪਾਇੰਟ ਕੀਤਾ ਜੀ, ਐਕਸਪਰਟ ਨੇ ਉਹ
ਹਾਂਜੀ, ਬਹੁਤ ਜ਼ਿਆਦਾ ਐਕਸਪਰਟ ਆ ਔਰ ਬੱਚਿਆਂ ਨਾਲ ਡੀਲਿੰਗ ਇਹਨਾਂ ਦੀ ਬਹੁਤ ਅੱਛੀ ਹੈ।
ਇਹ ਵੀ ਹੈਗਾ ਕਿ ਕੋਈ ਵੀ ਬੱਚਾ ਜੋ ਪਲੱਸ ਟੂ ਕਰਕੇ ਘਰ ਫਰੀ ਆ ਜਾਂ ਆਪਣੇ ਗ੍ਰੈਜੂਏਸ਼ਨ ਕਰਕੇ ਘਰ ਫਰੀ ਆ, ਉਹ ਆ ਕੇ ਸਾਨੂੰ ਆ ਕੇ ਦੱਸੇ ਵੀ ਮੈਂ ਆਹ ਕੰਮ ਕਰਨਾ ਚਾਹੁੰਦਾ ਹਾਂ, ਅਤੇ ਉਸ ਦੇ ਨਾਲ ਅਸੀਂ ਉਹਨੂੰ ਪੁਸ਼ ਕਰਦੇ ਹਾਂ ਕਿ ਵੀ ਅੱਗੇ ਜਾ ਕੇ ਹੁਣ ਕੀ ਕਰਨਾ ਅਤੇ ਕਿਉਂ ਕੰਪਿਊਟਰ ਦੇ ਵਿੱਚ ਹੀ ਸਭ ਕੁਛ ਹੈਗਾ, ਆਪਣੀ ਜੋਬ ਲੱਭੇ ਆ ਕੇ ਅਤੇ ਜਿੱਥੇ ਕਿਤੇ ਉਹਨੂੰ ਵਕੈਂਸੀ ਨਿਕਲਦੀ ਆ ਅਤੇ ਉੱਥੇ ਜਾ ਕੇ ਅਪਲਾਈ ਕਰੇ ਅਤੇ ਅਸੀਂ ਉਹਦੀ ਹਰ ਤਰ੍ਹਾਂ ਦੀ help ਕਰਦੇ ਹਾਂ।
ਜੀ। ਆ ਬਾਕੀਆਂ ਦੇ ਘਰ ਵਿੱਚ ਦੀਵੇ ਜਗਾਉਣ ਵਾਲੀ ਗੱਲ ਹੈ ਔਰ ਬਾਤੀ ਤੁਸੀਂ ਹੋ, ਤੁਹਾਡੇ ਥਰੂ ਇਹ ਸਾਰੇ ਜੀ ਦੀਵੇ ਜਿਹੜੇ ਆ ਉਹ ਜਗਣੇ ਆ। ਤੁਸੀਂ ਇਸ ਪ੍ਰੋਜੈਕਟ ਨਾਲ ਕਿਵੇਂ ਜੁੜਦੇ ਹੋ?
ਸਰ, ਮੇਰਾ ਤਾਂ ਇਹੀ ਆ ਕਿ ਬੱਚੇ ਅੱਗੇ ਜਾ ਕੇ ਵਧਣ, ਅੱਗੇ ਵਧਣ।
ਹੂੰ
ਤਿੰਨ ਮੰਥ ਦਾ ਬੇਸਿਕ ਕੋਰਸ ਸਟਾਰਟ ਕੀਤਾ ਹੈ।
ਹੂੰ
ਜਿੱਦਾਂ ਜਿੱਦਾਂ ਬੱਚਿਆਂ ਦਾ ਅੱਗੇ ਲੈਵਲ ਵੱਧ ਰਿਹਾ ਹੈ, ਉਸ ਲਈ ਫਿਰ ਸਿਕਸ ਮੰਥ ਦਾ ਅੱਗੇ ਕੋਰਸ ਸਟਾਰਟ ਕਰਾਂਗੇ। ਫਿਰ ਇੱਦਾਂ ਹੀ ਇੱਕ ਇੱਕ ਸਾਲ ਦਾ।
ਅੱਛਾ, ਉਹਦੀ ਉਹਦੀ ਵੀ ਕੋਈ ਉਹਦੀ ਕੋਈ ਫੀਸ ਹੈਗੀ ਕਿ ਉਹਦੀ ਵੀ ਕੋਈ ਕੋਈ ਫੀਸ ਨਹੀਂ?
ਨਹੀਂ ਨਹੀਂ, ਉਹਦੀ ਕੋਈ ਫੀਸ ਨਹੀਂ, ਫ੍ਰੀ ਆਫ ਕੋਸਟ ਹੈ।
ਇਹਦੇ ਨਾਲ ਜ਼ਿਆਦਾ ਇੰਟਰਸਟ ਆ ਕੰਪਿਊਟਰ ਦੇ ਨਾਲ ਅਤੇ ਅਸੀਂ ਫਿਊਚਰ ਦੇ ਵਿੱਚ ਅਕਾਊਂਟੈਂਟ ਦੀ ਮਤਲਬ ਤਿਆਰੀ ਕਰਦੇ ਪਏ, ਹਾਂਜੀ।
ਫਿਊਚਰ ਪਲੈਨਿੰਗਸ ਕੀ ਨੇ? ਹੂੰ ਵੈਰੀ ਨਾਈਸ। ਅੱਛਾ, ਜਿਹੜੇ ਬੱਚੇ ਵੀਡੀਓ ਦੇਖ ਰਹੇ ਆ, ਜਿਹੜੇ ਫਾਇਦਾ ਲੈਣਾ ਚਾਹੁੰਦੇ ਆ, ਲਾਭ ਲੈਣਾ ਚਾਹੁੰਦੇ ਆ, ਮੈਂ ਦੇਖ ਪਾ ਰਿਹਾ ਹੁਣ ਇੱਥੇ ਦਸ ਪੀਸੀ ਅਵੇਲੇਬਲ ਨੇ, ਦਸ ਸਟੂਡੈਂਟ ਵੀ ਇੱਥੇ ਬੈਠੇ ਹੋਏ ਆ।
ਹਾਂਜੀ। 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 ਹਾਂਜੀ।
ਜਿਹੜੇ ਹੋਰ ਸਾਡੇ ਨਿੱਕੇ ਭੈਣ ਭਰਾ ਲਾਭ ਲੈਣਾ ਚਾਹੁੰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਵਾਂਗੇ ਕਿ ਅਗਰ ਤੁਹਾਨੂੰ ਕੋਈ ਵੀ ਚੀਜ਼ ਅਗਰ ਤੁਹਾਨੂੰ ਇੱਥੇ ਫਰੀ ਵਿੱਚ ਸਿਖਾਈ ਜਾ ਰਹੀ ਆ ਤਾਂ ਉਹਦਾ ਵੱਧ ਤੋਂ ਵੱਧ ਲਾਹਾ ਲਓ।
ਹਾਂ।
ਇਹ ਬਹੁਤ ਵਧੀਆ ਆ। ਇਹ ਤੋਂ ਸਾਨੂੰ ਬਹੁਤ ਵਧੀਆ ਸਿੱਖਣ ਨੂੰ ਮਿਲਿਆ। ਸਾਡੇ ਸਕੂਲ 'ਚ ਜਿਹੜੀ ਕੋਚਿੰਗ ਨਹੀਂ ਹੋ ਰਹੀ ਸੀ, ਸਾਨੂੰ ਮੈਮ ਨੇ ਉਹ ਕੋਚਿੰਗ ਦਿੱਤੀ ਆ।
ਹੂੰ
ਜਿਹੜੇ ਸਾਡੇ ਡਾਊਟਸ ਕਲੀਅਰ ਨਹੀਂ ਹੁੰਦੇ ਸੀ, ਈਜ਼ੀ ਤਰੀਕੇ ਨਾਲ ਉਹਨਾਂ ਨੇ ਕਲੀਅਰ ਕੀਤੇ ਆ।
ਤੁਹਾਨੂੰ ਦਿੱਕਤ ਮਤਲਬ ਕਿਸ ਸਬਜੈਕਟ 'ਚ ਜ਼ਿਆਦਾ ਦਿੱਕਤ ਆਉਂਦੀ ਸੀ?
ਪੋਲੀਟੀਕਲ ਸਾਇੰਸ 'ਚ ਆ ਰਹੀ ਸੀ ਜ਼ਿਆਦਾ ਉਹ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ ਤੁਸੀਂ?
Plus two.
ਤੁਸੀਂ ਪਲੱਸ ਟੂ 'ਚ ਪੜ੍ਹਦੇ ਹੋ, ਠੀਕ ਹੈ।
ਹਾਂਜੀ।
ਪੋਲੀਟੀਕਲ ਸਾਇੰਸ ਦਿੱਕਤ ਆ ਰਹੀ ਸੀ, ਤਾਂ ਜੋ ਕਨਫਿਊਜ਼ਨ ਸੀ ਇਹਨਾਂ ਨੇ ਕਲੀਅਰ ਕੀਤਾ।
ਇਹ ਹਾਂਜੀ, ਬਹੁਤ ਵਧੀਆ ਕਲੀ ਕਲੀਅਰ ਕੀਤਾ। ਅੱਜ ਮੈਂ ਹੁਣ ਮੈਂ ਪੇਪਰ ਵੀ ਪਾਏ, ਬਹੁਤ ਵਧੀਆ ਮੇਰੇ ਮਾਰਕਸ ਆਏ।
ਹੂੰ।
ਏਟੀ ਚੋਂ ਸੈਵਨਟੀ ਸੈਵਨ ਮਾਰਕਸ ਆਏ।
ਹਾਂਜੀ
ਜਿਵੇਂ ਜਿਸ ਗੱਲ ਲਈ ਸਭ ਤੋਂ ਵੱਧ ਰੌਲਾ ਪਾਉਂਦੇ ਆ ਸਾਡੇ ਭਰਾ ਕਿ ਆਪਣਾ ਆਪਣਾ ਪਿੰਡ ਸਾਂਭ ਲਓ, ਆ ਤੁਸੀਂ ਆਪਣਾ ਪਿੰਡ ਵੀ ਸਾਂਭ ਲਿਆ, ਆਪਣੇ ਨਾਲ ਦੇ ਪਿੰਡ ਵੀ ਸਾਂਭ ਲਏ।
ਹਾਂਜੀ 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 ਕੋਈ ਵੀ ਆ ਸਕਦਾ।
ਆ ਆ ਪਨੀਰੀ ਜਿਹੜੀ ਹੈ ਨਾ, ਬੱਚੇ ਜਿਹੜੇ ਆ ਸਾਡੇ, ਇਹ ਜੜ੍ਹ ਆ।
ਹਾਂਜੀ ਹਾਂਜੀ
ਜੇ ਹੁਣ ਇਹ ਜੜ੍ਹ ਪੱਕੀ ਹੋ ਗਈ ਤਾਂ ਇਹ ਫਿਰ ਵੱਡਾ ਬੂਟਾ ਬਣ ਜਾਣਾ ਜੀ।
ਹਾਂ, ਵੱਡਾ ਬੂਟਾ ਬਣ ਸਕਦਾ।
ਜੀ ਕਹਿੰਦੇ ਕਿ ਸਮਾਜ ਦੇ ਸਹਿਯੋਗੀ ਹੋਣਾ ਚਾਹੀਦਾ ਹੈ ਤਾਂ ਜੋ ਕਿਸੇ ਹੋਰ ਦੀ ਵੀ ਪੈ ਸਕੇ ਪੂਰੀ ਦੋਸਤੋ, ਕਿ ਬੰਦਾ ਉਹੀ ਜੋ ਕਿਸੇ ਲੋੜਵੰਦ ਦੀ ਸਮਝ ਸਕੇ ਮਜਬੂਰੀ ਦੋਸਤੋ। ਕੱਲੇ ਜੇਬ ਵਿੱਚ ਪੈਸੇ ਹੋਣ ਨਾਲ ਗੱਲ ਨਹੀਂ ਬਣਦੀ, ਕਿਸੇ ਦੀ ਮਦਦ ਕਰਨ ਲਈ ਦਿਲ ਵੱਡਾ ਹੋਣਾ ਚਾਹੀਦਾ ਹੈ ਜ਼ਰੂਰੀ ਦੋਸਤੋ, ਦਿਲ ਵੱਡਾ ਹੋਣਾ ਚਾਹੀਦਾ ਹੈ ਜ਼ਰੂਰੀ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲਈ ਤੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਸੇਵਾ ਭਾਵਨਾ ਅਤੇ ਦਿਲ ਵੱਡੇ ਦੀ ਗੱਲ ਕੀਤੀ ਹੈ ਤਾਂ ਦੱਸਦੀ ਇਸ ਸਮੇਂ ਅਸੀਂ ਪਿੰਡ ਨੌਰੇ ਵਿਖੇ ਮੌਜੂਦ ਹਾਂ ਅਤੇ ਅਸ਼ੋਕ ਸੋਗੀ ਜੀ ਦੇ ਘਰ ਜਾ ਰਹੇ ਹਾਂ, ਗ੍ਰਹਿ ਵਿਖੇ ਜਾ ਰਹੇ ਹਾਂ। ਔਰ ਸਭ ਤੋਂ ਖਾਸ ਗੱਲ ਇਹ ਹੈ ਕਿ ਇਹਨਾਂ ਨੇ ਆਪਣੇ ਮਾਤਾ-ਪਿਤਾ ਤੋਂ ਜੋ ਉਹਨਾਂ ਨੂੰ ਉਹਨਾਂ ਦੇ ਮਾਤਾ-ਪਿਤਾ ਤੋਂ ਸੰਸਕਾਰ ਮਿਲੇ, ਉਹਨਾਂ ਸੰਸਕਾਰਾਂ ਦੀ ਬਦੌਲਤ ਆਪਣੇ ਮਾਤਾ-ਪਿਤਾ ਦੀ ਯਾਦ ਵਿੱਚ ਇੱਕ ਕੋਚਿੰਗ ਸੈਂਟਰ ਸ਼ੁਰੂ ਕੀਤਾ ਜੋ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਬਹੁਤ ਸਕਸੈਸਫੁਲੀ ਚੱਲ ਰਿਹਾ, ਜਿਸ ਦੇ ਕਰਕੇ ਇਸ ਪਿੰਡ ਅਤੇ ਆਲੇ ਦੁਆਲੇ ਦੇ ਪਿੰਡਾਂ ਨੂੰ ਬਹੁਤ ਸਹੂਲਤ ਮਿਲੀ ਹੈ। ਪੂਰੀ ਵਿਸ਼ੇਸ਼ ਜਾਣਕਾਰੀ ਆਪਾਂ ਸੋਗੀ ਸਾਹਿਬ ਤੋਂ ਲਵਾਂਗੇ, ਉਹਨਾਂ ਦੇ ਜਿਹੜੇ ਇੱਥੇ ਅਪੁਆਇੰਟ ਕੀਤੇ ਟੀਚਰ ਉਹਨਾਂ ਤੋਂ ਲਵਾਂਗੇ, ਪਿੰਡ ਦੇ ਸਰਪੰਚ ਤੋਂ ਲਵਾਂਗੇ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਕਿਉਂਕਿ ਉਹਨਾਂ ਨੇ ਆਪਣੇ ਘਰ ਦੇ ਅੰਦਰ ਮਹਾਰਾਜ ਦਾ ਪ੍ਰਕਾਸ਼ ਵੀ ਕੀਤਾ ਹੋਇਆ ਤੇ ਲੰਗਰ ਵੀ ਚੱਲ ਰਿਹਾ। ਪਹਿਲਾਂ ਉਹ ਤਸਵੀਰਾਂ ਦੇਖਦੇ ਹਾਂ, ਬਾਕੀ ਪੂਰੀ ਡਿਟੇਲ 'ਚ ਜਾਣਕਾਰੀ ਜਿਹੜੀ ਹੈ ਆਪਾਂ ਪਰਿਵਾਰ ਤੋਂ ਵੀ ਲਵਾਂਗੇ, ਤੁਹਾਨੂੰ ਉਹ ਵੀ ਤਸਵੀਰਾਂ ਦਿਖਾਵਾਂਗੇ।
ਸਾਹਿਬਾ ਕਿਆ ਨਾਹੀ ਘਰ ਤੇਰੈ। ਮੇਰਾ ਆਧਾਰ ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ ਕਰ।
ਸਾਥੀਓ, ਕਿਹਾ ਜਾਂਦਾ ਹੈ ਨੇਕੀ ਦੀ ਭਾਵਨਾ ਜਿਹੜੀ ਹੈ ਉਹ ਸੱਚੇ ਰੱਬ ਦੀ ਭਗਤੀ ਦੇ ਬਰਾਬਰ ਹੁੰਦੀ ਹੈ। ਸ਼੍ਰੀ ਅਸ਼ੋਕ ਸੋਗੀ ਜੀ ਸਾਡੇ ਨਾਲ ਨੇ ਔਰ ਇਹਨਾਂ ਦਾ ਪੂਰਾ ਪਰਿਵਾਰ ਜਿਹੜਾ ਹੈ ਤੁਹਾਨੂੰ ਤਸਵੀਰਾਂ ਵਿੱਚ ਨਜ਼ਰ ਆ ਰਿਹਾ। ਇਹਨਾਂ ਨੇ ਆਪਣੇ ਪਿਤਾ ਸ਼੍ਰੀ ਮੰਗਤ ਰਾਮ ਜੀ ਅਤੇ ਮਾਤਾ ਸ਼੍ਰੀਮਤੀ ਸ਼ੀਲਾ ਦੇਵੀ ਜੀ ਦੀ ਯਾਦ ਨੂੰ ਸਿਰਫ ਤਸਵੀਰਾਂ ਵਿੱਚ ਯਾਦ ਨਹੀਂ ਰੱਖਿਆ ਜਾਂ ਕੋਈ ਸਮਾਰਕ ਬਣਾ ਕੇ ਆਪਣੇ ਮਾਤਾ ਪਿਤਾ ਨੂੰ ਸ਼ਰਧਾਂਜਲੀ ਨਹੀਂ ਦਿੱਤੀ, ਸਗੋਂ ਆਪਣੇ ਹੀ ਘਰ ਦੇ ਅੰਦਰ ਇਹੋ ਜਿਹਾ ਦਰਵਾਜ਼ਾ ਖੋਲ੍ਹਿਆ ਕਿ ਜਿਹੜੇ ਲੋੜਵੰਦ ਬੱਚੇ ਆ ਉਹਨਾਂ ਨੂੰ ਸਿੱਖਿਆ ਦੀ ਰੌਸ਼ਨੀ ਮਿਲ ਸਕੇ। ਅਤੇ ਨਾਲ ਦੀ ਨਾਲ ਮਨ ਵਿੱਚ ਇਹ ਵੀ ਭਾਵਨਾ ਹੈ ਕਿ ਭਾਈ ਕੋਈ ਸ਼ਰਤ ਹੀ ਨਹੀਂ, ਕੋਈ ਫੀਸ ਹੀ ਨਹੀਂ, ਸਿਰਫ ਸੇਵਾ ਦਾ ਜਜ਼ਬਾ ਹੈ। ਔਰ ਇਹ ਸੇਵਾ ਦਾ ਜਜ਼ਬਾ ਸੰਸਕਾਰਾਂ ਨਾਲ ਹੀ ਮਿਲਦਾ। ਮਾਂ ਪਿਓ ਜਿਹੜੇ ਸੰਸਕਾਰ ਦੇ ਕੇ ਜਾਂਦੇ ਆ, ਸੇਵਾ ਦੀ ਭਾਵਨਾ ਦੇ ਕੇ ਜਾਂਦੇ ਆ, ਸਮਰਪਣ ਦੀ ਭਾਵਨਾ ਦੇ ਕੇ ਜਾਂਦੇ ਆ, ਉਹ ਸੰਸਕਾਰ ਜਿਹੜੇ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੇ ਰਹਿੰਦੇ ਆ। ਸੋ ਇਹਨਾਂ ਦੀ ਇਸ ਭਾਵਨਾ ਨੂੰ ਨੇੜੇ ਤੋਂ ਹੋ ਕੇ ਜਾਣਦੇ ਆ। ਸੋਗੀ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਸ਼ਲਾਘਾ, ਬਹੁਤ ਅੱਛਾ ਉੱਦਮ ਹੈ। ਆਹ ਸਿੱਖਿਆ ਦੀ ਰੌਸ਼ਨੀ ਹੈ। ਆ ਜਿਹੜੀਆਂ ਸਾਡੀਆਂ ਬੱਚੀਆਂ ਇੱਥੇ ਬੈਠੀਆਂ ਆ, ਨਿੱਕੇ ਭਰਾ ਆ, ਇਹਨਾਂ ਨੂੰ ਸਿੱਖਿਆ ਦੀ ਰੌਸ਼ਨੀ ਮਿਲਦੀ ਹੈ ਔਰ ਇਹ ਸਮੇਂ ਦੇ ਹਾਣੀ ਬਣਦੇ ਆ। ਸਭ ਤੋਂ ਪਹਿਲਾਂ ਤੁਹਾਡੀ ਬਹੁਤ ਬਹੁਤ ਸ਼ਲਾਘਾ।
Thank you ਜੀ।
ਅੱਛਾ, ਇਹ ਮਨ 'ਚ ਭਾਵ ਕਿਵੇਂ ਆਏ ਕਿ ਆਪਾਂ ਜਿਹੜਾ ਕੋਚਿੰਗ ਸੈਂਟਰ ਬਣਾਉਣਾ, ਇਹ ਖਿਆਲ ਕਿਵੇਂ ਉਮੜਿਆ ਜੀ?
ਇਹ ਜਦੋਂ ਅਸੀਂ ਬਾਹਰ ਜਾਂਦੇ ਹਾਂ ਤਾਂ ਸਾਨੂੰ ਕੰਪਿਊਟਰ ਦੀ ਬਹੁਤ ਲੋੜ ਪੈਂਦੀ ਹੈ, ਸਾਨੂੰ ਆਉਂਦਾ ਨਹੀਂ, ਅਸੀਂ ਓਲਡ ਸਕੂਲ ਵਾਲੇ ਹਾਂ ਅਤੇ ਅਸੀਂ ਸੋਚਿਆ ਵੀ ਅਗਾਂਹ ਬੱਚਿਆਂ ਨੂੰ ਜ਼ਰੂਰ ਸਿਖਾਲਿਆ ਜਾਵੇ।
ਹੂੰ ਬੱਚੇ ਓਲਡ ਸਕੂਲ ਨਾ ਰਹਿ ਜਾਣ, ਸਮੇਂ ਦੇ ਹਾਣੀ ਹੋ ਜਾਣ।
ਨਾ ਰਹਿ ਜਾਣ। ਹਾਂਜੀ ਹਾਂਜੀ, ਸਮਝ ਲੈਣੀ।
ਅੱਛਾ, ਇਹ ਕੋਚਿੰਗ ਸੈਂਟਰ ਤਾਂ ਤੁਸੀਂ ਖੋਲ੍ਹਤਾ, ਲੇਕਿਨ ਜੋ ਆਪਣੇ ਮਾਂ ਪਿਓ ਦੀ ਯਾਦ ਸਾਂਭ ਕੇ ਰੱਖੀ ਆ, ਮੈਨੂੰ ਲੱਗਦਾ ਉਹਦੀ ਵੀ ਕੋਚਿੰਗ ਲੈਣੀ ਚਾਹੀਦੀ ਹੈ। ਸਰਪੰਚ ਸਾਹਿਬ, ਉਹ ਕੋਚਿੰਗ ਵੀ ਲੈਣੀ ਚਾਹੀਦੀ ਹੈ ਨਾ ਕਿ ਮਾਂ ਪਿਓ ਦੀ ਯਾਦ ਕਿਵੇਂ ਸਾਂਭ ਕੇ ਰੱਖਦਾ ਬੰਦਾ।
ਇਹ ਵੀ ਇਹ ਵੀ ਮਤਲਬ ਬਾਕੀ ਜਿਹੜੇ ਹੈਗੇ ਨਾ ਹੋਰ ਇਹ ਸਾਡੇ ਸਮਾਜ ਦੇ ਜਿਹੜੇ ਇਹ ਇਹ ਚੀਜ਼ਾਂ ਕਰ ਸਕਦੇ ਆ ਅਤੇ ਉਹ ਜਿਹੜੇ ਸਮਰੱਥ ਹੈਗੇ ਆ, ਅਤੇ ਉਹਨਾਂ ਨੂੰ ਵੀ ਇਸ ਚੀਜ਼ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ ਅਤੇ ਇਸ ਤਰ੍ਹਾਂ ਦੇ ਹੋਰ ਵੱਡੇ ਉਪਰਾਲੇ ਕਰਨ ਦੀ ਸਾਡੇ ਸਮਾਜ ਨੂੰ ਬਹੁਤ ਲੋੜ ਆ ਅਤੇ ਜਿਸ ਦੇ ਨਾਲ ਸਾਡੇ ਸਮਾਜ 'ਚ ਜਿਹੜੀਆਂ ਕੁਛ ਊਣਤਾਈਆਂ ਰਹਿ ਗਈਆਂ ਜਾਂ ਜਿਹੜੇ ਲੋੜ ਲੋੜਵੰਦ ਬੱਚੇ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਮਿਸ਼ਨ 'ਤੇ ਪਹੁੰਚਾਇਆ ਜਾ ਸਕੇ।
ਹੂੰ ਜਿਹੜੇ ਸਮਰੱਥ ਨੇ। ਹੂੰ ਜੀ ਹੂੰ ਜੀ। ਅੱਛਾ ਸੋਗੀ ਸਾਹਿਬ, ਕੋਈ ਚੈਲੰਜਸ ਆਏ ਹੋਣ, ਲੱਗਿਆ ਹੋਵੇ ਕਿ ਥੋੜ੍ਹਾ ਔਖਾ ਕੰਮ ਹੈ, ਜਾਂ ਕੀ ਕੀ ਬੱਚਿਆਂ ਨੂੰ ਤੁਸੀਂ ਜਿਹੜੇ ਇੱਥੇ ਮੈਂ ਦੇਖ ਪਾ ਰਿਹਾ ਕਿ ਪੀ ਸੀ ਹੈਗੇ ਨੇ, ਇਹ ਕਿੰਨੇ ਕੁ ਪੀ ਸੀ ਜਿਹੜੇ ਅਵੇਲੇਬਲ ਕਰਵਾਏ ਆ ਜੀ?
ਇਸ ਵੇਲੇ ਦਸ ਪੀ ਸੀ ਅਵੇਲੇਬਲ ਹੈ ਜਿਹੜੇ ਬੱਚੇ ਯੂਜ਼ ਕਰ ਰਹੇ ਆ ਅਤੇ ਇਹਨੂੰ ਸਾਰਾ ਕੁਛ ਕਰਨ ਵਾਸਤੇ ਸਰਪੰਚ ਸਾਹਿਬ ਦਾ ਬਹੁਤ ਯੋਗਦਾਨ ਆ ਅਤੇ ਸੂਰੀ ਸਾਹਿਬ ਦਾ ਬਹੁਤ ਯੋਗਦਾਨ ਆ।
ਹੂੰ ਅੱਛਾ, ਇੱਥੇ ਮੈਡਮ ਜਸਵੰਤ ਕੌਰ ਜੀ, ਉਹਨਾਂ ਨੂੰ ਅਪੁਆਇੰਟ ਕੀਤਾ ਜੀ, ਐਕਸਪਰਟ ਨੇ ਉਹ?
ਹਾਂਜੀ, ਬਹੁਤ ਜ਼ਿਆਦਾ ਐਕਸਪਰਟ ਆ ਔਰ ਬੱਚਿਆਂ ਨਾਲ ਡੀਲਿੰਗ ਇਹਨਾਂ ਦੀ ਬਹੁਤ ਅੱਛੀ ਹੈ।
ਅੱਛਾ ਜੀ, ਆਉਣ ਵਾਲੇ ਸਮੇਂ ਵਿੱਚ ਭਵਿੱਖ 'ਚ ਹੋਰ ਬੱਚਿਆਂ ਦੀ ਤਾਦਾਦ ਵੱਧਦੀ ਹੈ, ਮੈਂ ਦੇਖ ਪਾ ਰਿਹਾ ਨਾ ਬੱਚਿਆਂ 'ਚ ਵੀ ਬਹੁਤ ਕੈਲੀਬਰ ਹੈ, ਬੜੇ ਬੱਚੇ ਤੇਜ਼ ਤਰਾਰ ਨੇ ਨਾ, ਔਰ ਉਹਨਾਂ ਦੀ ਇੱਛਾ ਸ਼ਕਤੀ ਵੀ ਹੈ ਕਿ ਕੁਛ ਹੋਰ ਗੇਨ ਕਰੀਏ। ਆਉਣ ਵਾਲੇ ਸਮੇਂ ਵਿੱਚ ਭਵਿੱਖ 'ਚ ਜੇ ਹੋਰ ਬੱਚੇ ਐਡਮਿਸ਼ਨ ਲੈਣਾ ਚਾਹੁੰਦੇ ਆ, ਫਿਰ ਵਿਚਾਰ ਕੀ ਨੇ?
ਵੱਧ ਤੋਂ ਵੱਧ ਬੱਚੇ ਆਉਣੇ ਚਾਹੀਦੇ ਆ, ਹੋਰ ਕਿਸੇ ਚੀਜ਼ ਦੀ ਲੋੜ ਹੋਵੇ ਅਸੀਂ ਪ੍ਰੋਵਾਈਡ ਕਰਨ ਨੂੰ ਬਿਲਕੁਲ ਤਿਆਰ ਆ।
ਅੱਛਾ, ਇਹ ਭਾਵਨਾ ਨੂੰ ਮੈਂ ਚਾਹੁੰਦਾ ਇੱਕ ਵਾਰੀ ਜ਼ਰੂਰ ਸਪਸ਼ਟ ਕਰੋ ਕਿ ਕੋਈ ਫੀਸ ਨਹੀਂ, ਕੋਈ ਸ਼ਰਤ ਨਹੀਂ।
ਕੋਈ ਫੀਸ ਕੋਈ ਸ਼ਰਤ ਨਹੀਂ, ਕੋਈ ਫੀਸ ਨਹੀਂ, ਇਹ ਤਾਂ ਬੱਚੇ ਵੀ ਦੱਸ ਸਕਦੇ ਆ।
ਹੂੰ ਇਹ ਮਤਲਬ ਭਾਵਨਾ ਹੈ।
ਹਾਂ ਹਾਂ, ਭਾਵਨਾ ਵੀ ਬੱਚੇ ਸਿੱਖ ਜਾਣ ਅਤੇ ਅੱਗੇ ਵਾਸਤੇ ਅਸੀਂ ਹੋਰ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਸਰਟੀਫਿਕੇਟ ਆ ਉਹ ਔਨਲਾਈਨ ਹੋ ਜਾਵੇ ਅਤੇ ਬਾਕੀ ਨਾਲ ਅਸੀਂ tusion centre ਵੀ ਸ਼ੁਰੂ ਕੀਤਾ ਹੈਗਾ, ਉਹਦੇ ਲਈ ਉਹਦੀ ਵੀ ਕੋਈ ਫੀਸ ਨਹੀਂ।
ਹੂੰ ਠੀਕ ਹੈ ਜੀ। ਟਿਊਸ਼ਨ ਦਾ tuition ਅੱਛਾ, ਉਹਦੀ ਵੀ ਕੋਈ ਫੀਸ ਨਹੀਂ? ਅੱਛਾ, ਜਿਹੜਾ ਕੰਮ ਸਰਪੰਚ ਸਾਹਿਬ ਸਰਕਾਰਾਂ ਨੂੰ ਕਰਨਾ ਚਾਹੀਦਾ, ਉਹ ਸਾਡੇ ਐਨ ਆਰ ਆਈ ਜਿਹੜੇ ਵੀਰ ਆ, ਜਿਹੜੇ N R I N R I ਜਿਹੜੇ ਸਾਡੇ ਸੱਜਣ ਨੇ, ਉਹ ਕੰਮ ਕਰ ਰਹੇ ਨੇ। ਤਾਂ ਸਰਕਾਰਾਂ ਨੂੰ ਵੀ ਚਾਹੀਦਾ ਇਹਨਾਂ ਦਾ ਹੱਥ ਵਟਾਉਣ।
ਜੀ ਜੀ, ਸ ਸਰਕਾਰਾਂ ਦੀ ਦੇ ਕੰਮ ਦੀ ਸਾਨੂੰ ਬਹੁਤ ਲੋੜ ਹੈਗੀ ਆ ਅਤੇ ਸਾਡੇ ਸਮਾਜ ਵਿੱਚ ਜਿਹੜੀਆਂ ਕੁਛ ਕਮੀਆਂ ਹੈਗੀਆਂ ਅਤੇ ਸਮਾਜ ਸਰਕਾਰਾਂ ਨੂੰ ਵੀ ਚਾਹੀਦਾ ਹੈਗਾ ਕਿ ਉਹ ਅੱਗੇ ਆਉਣ ਅਤੇ ਚਲੋ ਕਾਫੀ ਕੁਛ ਆ ਵੀ ਰਹੇ ਆ, ਲੇਕਿਨ ਫਿਰ ਵੀ ਉਹ ਕਾਫੀ ਘਾਟ ਹੈਗੀ ਆ ਅਤੇ ਹੋਰ ਆਉਣੇ ਚਾਹੀਦੇ ਆ।
ਆਪਣੇ ਆਪ 'ਚ ਇੱਕ ਬਹੁਤ ਵੱਡਾ ਉਪਰਾਲਾ ਇਹ, ਬਾਕੀਆਂ ਦੇ ਘਰਾਂ ਵਿੱਚ ਦੀਵੇ ਜਗਾਉਣ ਵਾਲੀ ਗੱਲ ਆ।
ਬਹੁਤ ਵੱਡਾ ਉਪਰਾਲਾ। ਹਾਂ, ਇੱਕ ਗੱਲ ਮੈਂ ਹੋਰ ਦੱਸ ਦਿਆਂ ਕਿ ਸਾਡਾ ਮਿਸ਼ਨ ਇਹ ਵੀ ਹੈਗਾ ਕਿ ਕੋਈ ਵੀ ਬੱਚਾ ਜੋ ਪਲੱਸ ਟੂ ਕਰਕੇ ਘਰ ਫਰੀ ਆ ਜਾਂ ਪ ਆਪਣੇ ਗ੍ਰੈਜੂਏਸ਼ਨ ਕਰਕੇ ਘਰ ਫਰੀ ਆ, ਉਹ ਆ ਕੇ ਸਾਨੂੰ ਆ ਕੇ ਦੱਸੇ ਵੀ ਮੈਂ ਆਹ ਕੰਮ ਕਰਨਾ ਚਾਹੁੰਦਾ ਹਾਂ ਅਤੇ ਉਸ ਦੇ ਨਾਲ ਅਸੀਂ ਉਹਨੂੰ ਪੁਸ਼ ਕਰਦੇ ਹਾਂ ਕਿ ਵੀ ਅੱਗੇ ਜਾ ਕੇ ਹੁਣ ਕੀ ਕਰਨਾ ਅਤੇ ਕਿਉਂ ਕੰਪਿਊਟਰ ਦੇ ਵਿੱਚ ਹੀ ਸਭ ਕੁਛ ਹੈਗਾ, ਆਪਣੀ ਜੋਬ ਲੱਭੇ ਆ ਕੇ ਅਤੇ ਜਿੱਥੇ ਕਿਤੇ ਉਹਨੂੰ ਵੈਕੈਂਸੀ ਨਿਕਲਦੀ ਆ ਅਤੇ ਉੱਥੇ ਜਾ ਕੇ ਅਪਲਾਈ ਕਰੇ ਅਤੇ ਅਸੀਂ ਉਹਦੀ ਹਰ ਤਰ੍ਹਾਂ ਦੀ help ਕਰਦੇ ਹਾਂ। ਅਤੇ ਬੱਚੇ ਵੀ ਜਿਹੜੇ ਸਾਡੇ ਸਕੂਲਾਂ 'ਚ ਪੜ੍ਹਦੇ ਹੈਗੇ ਆ ਅਤੇ ਸਾਡੇ ਜਿਹੜੇ ਟੀਚਰ ਐਕਸਪਰਟ ਹੈਗੇ ਆ, ਅਤੇ ਉਹਨਾਂ ਦਾ ਇਹ ਮੰਨਣਾ ਹੈਗਾ ਵੀ ਸਭ ਤੋਂ ਪਹਿਲਾਂ ਬੱਚੇ ਆ ਕੇ ਟੈਸਟ ਦੇਣ, ਜਿਹੜੇ ਸਬਜੈਕਟ 'ਚ ਉਹ ਕਿੰਨੇ ਕਮਜ਼ੋਰ ਹੈਗੇ ਆ, ਉਹਨਾਂ ਨੂੰ ਉਸ ਤਰ੍ਹਾਂ ਉਹ ਉਹਨਾਂ ਨੂੰ ਸਿਖਾਇਆ ਜਾਵੇ ਅਤੇ ਉਹਨਾਂ ਨੂੰ ਹੋਰ ਅੱਗੇ ਵਧਾਇਆ ਜਾਵੇ।
ਅੱਛਾ, ਇਹਨਾਂ ਦੀ ਮੈਂ ਉਂਗਲੀਆਂ ਦੇਖ ਪਾ ਰਿਹਾ, ਇਹ ਤਾਂ ਬਹੁਤ ਐਕਸਪਰਟ ਬੱਚੇ ਨੇ।
ਇਹ ਹਾਂ, ਇਹ ਨਾ ਕੰਪਿਊਟਰ ਲਈ ਬਹੁਤ ਐਕਸਾਈਟਡ ਹੈਗੇ ਆ ਔਰ ਜੋ ਸ਼ੁਰੂ ਤੋਂ ਹੀ।
ਇਹਨਾਂ ਦੀ ਟਾਈਪਿੰਗ ਦੀ ਸਪੀਡ ਬੜੀ ਤੇਜ਼ ਹੈ।
ਹਾਂ, ਸ਼ੁ ਇਹ ਸਾਰਾ ਜਿਹੜਾ ਸਿਹਰਾ ਜਾਂਦਾ ਨਾ ਸਾਡੇ ਟੀ ਟੀਚਰ ਜਸਵੰਤ ਕੌਰ ਦਾ ਹੈਗਾ ਅਤੇ ਇਹਨਾਂ ਨੇ ਬਿਲਕੁਲ ਜ਼ੀਰੋ ਤੋਂ ਲੈ ਕੇ ਇਹਨਾਂ ਨੂੰ, ਇਹਨਾਂ ਦਾ ਮਿਸ਼ਨ ਹੈ ਕਿ ਉਹਨਾਂ ਨੂੰ ਟੋਪ 'ਤੇ ਲੈ ਕੇ ਜਾਣਾ।
ਜਸਵੰਤ ਜੀ।
ਉਸ ਤੋਂ ਬਾਅਦ 'ਚ ਬੱਚੇ ਦਾ ਕੀ ਮਿਸ਼ਨ ਹੈਗਾ, ਉਹਨੂੰ ਕੀ ਬਣਨਾ, ਉਹਨੂੰ ਪੁਲਿਸ 'ਚ ਜਾਣਾ, ਮਿਲਟਰੀ 'ਚ ਜਾਣਾ, ਰੇਲਵੇ 'ਚ ਜਾਣਾ, ਕਿਸੇ ਵੀ ਕਿਤੇ ਵੀ ਜਾਣਾ ਚਾਹੁੰਦਾ ਅਤੇ ਫਿਰ ਉਹ ਆਪਣੀ ਵੈਕੈਂਸੀ ਦੇਖ ਕੇ ਕਿਤੇ ਵੀ ਜਾ ਕੇ ਜੋਬ ਅਪਲਾਈ ਕਰ ਸਕਦਾ ਅਤੇ ਅਸੀਂ ਸਾਡਾ ਜਿਹੜਾ ਸੈਂਟਰ ਦਾ ਪ੍ਰਬੰਧ ਹੈਗਾ, ਉਹਨਾਂ ਦੀ ਹਰ ਤਰ੍ਹਾਂ ਅਸੀਂ help ਕਰਾਂਗੇ।
ਹੂੰ। ਚਲੋ, ਮੈਂ ਜਸਵੰਤ ਕੌਰ ਜੀ ਵੱਲ ਰੁਖ ਕਰਦਾ। ਜਸਵੰਤ ਜੀ, ਆਹ ਬਾਕੀਆਂ ਦੇ ਘਰ ਵਿੱਚ ਦੀਵੇ ਜਗਾਉਣ ਵਾਲੀ ਗੱਲ ਹੈ ਔਰ ਬਾਤੀ ਤੁਸੀਂ ਹੋ, ਤੁਹਾਡੇ ਥਰੂ ਇਹ ਸਾਰੇ ਜੀ ਦੀਵੇ ਜਿਹੜੇ ਆ ਉਹ ਜਗਣੇ ਆ।
ਹਾਂਜੀ
ਤੁਸੀਂ ਇਸ ਪ੍ਰੋਜੈਕਟ ਨਾਲ ਕਿਵੇਂ ਜੁੜਦੇ ਹੋ?
ਸਰ, ਮੇਰਾ ਤਾਂ ਇਹੀ ਆ ਕਿ ਬੱਚੇ ਅੱਗੇ ਜਾ ਕੇ ਵਧਣ, ਅੱਗੇ ਵਧਣ।
ਹੂੰ
ਤਿੰਨ ਮੰਥ ਦਾ ਬੇਸਿਕ ਕੋਰਸ ਸਟਾਰਟ ਕੀਤਾ ਹੈ।
ਹੂੰ
ਜਿੱਦਾਂ ਜਿੱਦਾਂ ਬੱਚਿਆਂ ਦਾ ਅੱਗੇ ਲੈਵਲ ਵੱਧ ਰਿਹਾ ਹੈ, ਉਸ ਲਈ ਫਿਰ ਸਿਕਸ ਮੰਥ ਦਾ ਅੱਗੇ ਕੋਰਸ ਸਟਾਰਟ ਕਰਾਂਗੇ। ਫਿਰ ਇੱਦਾਂ ਹੀ ਇੱਕ ਇੱਕ ਸਾਲ ਦਾ।
ਅੱਛਾ, ਉਹਦੀ ਉਹਦੀ ਵੀ ਕੋਈ ਉਹਦੀ ਕੋਈ ਫੀਸ ਹੈਗੀ ਕਿ ਉਹਦੀ ਵੀ ਕੋਈ ਕੋਈ ਫੀਸ ਨਹੀਂ?
ਨਹੀਂ ਨਹੀਂ, ਉਹਦੀ ਕੋਈ ਫੀਸ ਨਹੀਂ, ਫ੍ਰੀ ਆਫ ਕੋਸਟ ਹੈ।
ਹੂੰ ਅੱਛਾ, ਵਿਸ਼ੇ ਕਿਹੜੇ ਕਿਹੜੇ ਵਿੱਚ ਨੇ ਕੋਰਸਸ ਦੇ?
ਹਾਂਜੀ। Course M S Excel, Word, PowerPoint, ਇੱਦਾਂ ਦੇ ਕੋਰਸ।
ਹੂੰ ਹੂੰ ਅੱਛਾ, ਜਿਵੇਂ ਬੱਚੇ ਹੁਣ ਟਾਈਪ ਕਰ ਰਹੇ ਆ, ਮੈਂ ਇਹ ਵੀ ਦੇਖ ਪਾ ਰਿਹਾ ਕਿ ਇਹਨਾਂ ਦੀ ਇੰਗਲਿਸ਼ ਵਿੱਚ ਜਿਹੜੀ ਕਮਾਂਡ ਆ ਉਹ ਵੀ ਬਿਹਤਰ ਹੋਵੇਗੀ।
ਹਾਂਜੀ। ਹਾਂਜੀ। ਜੀ ਜੀ ਬਿਲਕੁਲ।
ਉਹ ਜਿਹੜਾ ਲੈਂਗੁਏਜ ਬੈਰੀਅਰ ਹੁੰਦਾ ਉਹ ਵੀ ਜਿਹੜਾ ਐਰਾਡੀਕੇਟ ਹੋ ਜਾਏਗਾ, ਮਤਲਬ ਜੜ੍ਹ ਤੋਂ ਉਖੜ ਜਾਵੇਗਾ ਨਾ ਜੀ।
ਉਹਦੇ ਨਾਲ, ਹਾਂਜੀ, ਕੋਰਸ ਦੇ ਨਾਲ। ਜੀ ਜੀ, ਜਿੱਦਾਂ ਇਹ ਟਾਈਪਿੰਗ ਕਰਦੇ ਆ, ਹਰੇਕ ਵਰਡ ਨੂੰ ਜਾਣਦੇ ਆ, ਹਰੇਕ ਸੈਂਟੈਂਸ ਆਉਂਦਾ ਆ, ਅਤੇ ਪ੍ਰੋਪਰ ਇਹਨਾਂ ਨੇ ਸਿੱਖ ਜਾਣਾ।
ਜੀ
ਇਹਨਾਂ ਦੀ ਇੰਗਲਿਸ਼ 'ਤੇ ਕਮਾਂਡ ਵੀ ਬਿਹਤਰ ਹੋਵੇਗੀ।
ਜੀ, ਇਹ ਤੁਹਾਡੇ ਕਿਸੇ ਸਟੂਡੈਂਟ ਨਾਲ, ਕਿਸੇ ਬੱਚੇ ਨਾਲ ਗੱਲਬਾਤ ਕਰ ਸਕਦੇ?
ਹਾਂਜੀ, ਬਿਲਕੁਲ।
ਅੱਛਾ ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਨਾਨਾਥ ਹੈ ਅਤੇ ਮੈਂ ਨਾਲ ਦੇ ਹੀ ਪਿੰਡ ਮਾਲ ਗਿੱਲਾ ਤੋਂ ਆਉਂਦਾ ਇੱਥੇ ਸਿੱਖਣ ਦੇ ਲਈ।
ਦੀਨਾਨਾਥ ਕੇ ਵਿਜੇ ਦੀਨਾਨਾਥ ਚੌਹਾਨ?
ਨਹੀਂ, ਸਿਰਫ ਦੀਨਾਨਾਥ।
ਦੀ ਦੀਨਾਨਾਥ, ਅੱਛਾ।
ਹਾਂਜੀ।
ਫਿਰ ਮੈਨੂੰ ਲੱਗਦਾ ਤੁਹਾਡੇ ਪਿਤਾ ਜੀ ਅਮਿਤਾਭ ਬੱਚਨ ਦੇ ਬਹੁਤ ਫੈਨ ਹੋਣੇ ਆ।
ਲੱਗਦਾ ਤਾਂ ਇੱਦਾਂ ਹੀ ਆ।
ਹਾਂਜੀ।
ਅੱਛਾ, ਇਹ ਕੋਚਿੰਗ ਸੈਂਟਰ ਬਾਰੇ ਕਿਵੇਂ ਪਤਾ ਲੱਗਦਾ?
ਇਹਦੇ ਬਾਰੇ ਪਹਿਲਾਂ ਮੇਰੀ ਸਿਸਟਰ ਇੱਥੇ ਲੱਗੇ ਸੀ ਅਤੇ ਉਹਨਾਂ ਨੂੰ ਕਿਸੇ ਪਿੰਡ ਦੇ ਬੰਦੇ ਨੇ ਦੱਸਿਆ ਸੀ ਕਿ ਇੱਥੇ ਲੱਗੋ ਅਤੇ ਸਾਡਾ ਇਹ ਉਪਰਾਲਾ ਆ ਕਿ ਅਸੀਂ ਬੱਚਿਆਂ ਨੂੰ ਅੱਗੇ ਹੋਰ ਵੀ ਪ੍ਰਮੋਟ ਕਰੀਏ ਇਸ ਸਿੱਖਿਆ ਦੇ ਮਤਲਬ ਜੋ ਵੀ ਆ।
ਅੱਛਾ। ਹੂੰ ਹੂੰ ਅੱਛਾ, ਮੈਂ ਨਾ ਦੇ- ਪਿੱਛੇ ਖੜਾ ਦੇਖ ਰਹੀ ਸੀ, ਤੁਹਾਡੀ ਨਾ ਉਂਗਲੀਆਂ ਦੀ ਸਪੀਡ ਹੈ ਤਾਂ ਏ ਕੇ ਸੰਤਾਲੀ ਚੱਲਦੀ ਆ। ਇਹ ਟ੍ਰੇਨਿੰਗ ਕਿੱਥੋਂ ਘ- ਘਰੇ ਹੀ, ਘਰ ਬੈਠੇ ਵੀ ਪ੍ਰੈਕਟਿਸ ਕਰਦੇ ਰਹਿੰਦੇ ਆ?
ਘਰੇ ਵੀ ਇਹਦੇ ਬਾਰੇ ਮਤਲਬ ਕਰੀਦਾ ਆ, ਪ੍ਰੈਕਟਿਸ ਵੀ ਕਰੀਦੀ ਆ ਅਤੇ ਸਾਨੂੰ ਇਹਦੇ ਨਾਲ ਜ਼ਿਆਦਾ ਇੰਟਰਸਟ ਆ ਕੰਪਿਊਟਰ ਦੇ ਨਾਲ ਅਤੇ ਅਸੀਂ ਫਿਊਚਰ ਦੇ ਵਿੱਚ ਅਕਾਊਂਟੈਂਟ ਦੀ ਮਤਲਬ ਤਿਆਰੀ ਕਰਦੇ ਪਏ।
ਫਿਊਚਰ ਪਲੈਨਿੰਗਸ ਕੀ ਨੇ? ਹੂੰ, ਵੈਰੀ ਨਾਈਸ।
ਹਾਂਜੀ।
ਅੱਛਾ, ਜਿਹੜੇ ਬੱਚੇ ਵੀਡੀਓ ਦੇਖ ਰਹੇ ਆ, ਜਿਹੜੇ ਫਾਇਦਾ ਲੈਣਾ ਚਾਹੁੰਦੇ ਆ, ਲਾਭ ਲੈਣਾ ਚਾਹੁੰਦੇ ਆ, ਮੈਂ ਦੇਖ ਪਾ ਰਿਹਾ ਹੁਣ ਇੱਥੇ ਦਸ ਪੀਸੀ ਅਵੇਲੇਬਲ ਨੇ, ਦਸ ਸਟੂਡੈਂਟ ਵੀ ਇੱਥੇ ਬੈਠੇ ਹੋਏ ਆ।
ਹਾਂਜੀ। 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 ਹਾਂਜੀ।
ਜਿਹੜੇ ਹੋਰ ਸਾਡੇ ਨਿੱਕੇ ਭੈਣ ਭਰਾ ਲਾਭ ਲੈਣਾ ਚਾਹੁੰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ ਕਿ ਅਗਰ ਤੁਹਾਨੂੰ ਕੋਈ ਵੀ ਚੀਜ਼ ਅਗਰ ਤੁਹਾਨੂੰ ਇੱਥੇ ਫਰੀ ਵਿੱਚ ਸਿਖਾਈ ਜਾ ਰਹੀ ਆ ਤਾਂ ਉਹਦਾ ਵੱਧ ਤੋਂ ਵੱਧ ਲਾਹਾ ਲਓ ਅਤੇ ਆਪਾਂ ਕਿਸੇ ਹੋਰ ਜਗ੍ਹਾ ਜਾ ਕੇ ਅਗਰ ਪੈਸੇ ਦੇ ਕੇ ਸਿੱਖਦੇ ਹਾਂ, ਉਹਦੀ ਜਗ੍ਹਾ ਆਪਾਂ ਨੂੰ ਪਿੰਡ ਦੇ ਵਿੱਚ ਹੀ ਆ ਸਾਰੀ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ, ਤਾਂ ਉਹਦਾ ਲਾਹਾ ਲੈਣਾ ਚਾਹੀਦਾ ਆ, ਬਕਾਇਆ ਇਹ ਕਿ ਅਸੀਂ ਕਿਤੇ ਹੋਰ ਜਾ ਕੇ ਸਿੱਖੀਏ।
ਹਾਂ। ਹੂੰ ਹੂੰ ਅੱਛਾ, ਨਿੱਕੀਆਂ ਭੈਣਾਂ ਨੂੰ ਮੈਂ ਕਹਿੰਦਾ ਜ਼ਿਆਦਾ ਫਾਇਦਾ ਨਹੀਂ, ਜ਼ਿਆਦਾ ਲਾਭ ਨਹੀਂ ਕਿ ਪ- ਪਿੰਡ ਤੋਂ ਬਾਹਰ ਹੀ ਨਹੀਂ ਜਾਣਾ ਪੈਣਾ।
ਹਾਂਜੀ, ਨਾਲੇ ਇਹ ਇੱਕ ਸਿਕਿਉਰਿਟੀ ਪੱਖੋਂ ਵੀ ਵਧੀਆ ਹੈ ਕਿ ਕਿਤੇ ਬਾਹਰ ਜਾਣਾ ਜਾਂ ਕੋਈ ਹੋਰ ਦੁਰਘਟਨਾ ਜਾਂ ਕਿਸੇ ਵੀ ਪ੍ਰਕਾਰ ਤੋਂ ਆਪਣੇ ਘਰ ਦੇ ਵਿੱਚ ਰਹਿ ਕੇ ਅਸੀਂ ਸਿੱਖਣਾ ਕਿਸੇ ਚੀਜ਼ ਨੂੰ, ਉਹ ਵਧੀਆ ਗੱਲ ਹੁੰਦੀ ਹੈ।
ਚਲੋ ਆਪਾਂ ਹੁਣ ਜਸਵੰਤ ਕੌਰ ਜੀ ਤੋਂ ਇੱਕ ਸਵਾਲ ਲੈਣਾ, ਉਸ ਤੋਂ ਪਹਿਲਾਂ ਤੁਸੀਂ ਦੱਸ ਦਿਓ ਕਿ ਮੇਰਾ ਨਾਮ ਹੈ ਵਿਜੇ ਦੀਨਾਨਾਥ ਚੌਹਾਨ।
ਨਹੀਂ।
ਚਲੋ, I was just joking ma'am. ਸਿਰਫ ਇੰਨਾ ਦੱਸ ਦਿਓ ਕਿ ਕਲਾਸਿਸ ਜਿਹੜੀਆਂ ਕਦੋਂ ਸ਼ੁਰੂ ਹੋ ਜਾਂਦੀਆਂ, ਕਿੰਨੇ ਵਜੇ ਸ਼ੁਰੂ ਹੋ ਜਾਂਦੀਆਂ, ਕਿੰਨੇ ਵਜੇ ਤੱਕ ਚੱਲਦੀਆਂ ਜੀ?
ਇਹ ਨੌ ਵਜੇ ਤੋਂ ਸਟਾਰਟ ਹੋ ਕੇ ਪੰਜ ਵਜੇ ਤੱਕ।
ਪੰਜ ਵਜੇ ਤੱਕ ਚੱਲਦੀ। ਕਿੰਨੇ ਬੈਚ ਇੱਕ ਦਿਨ 'ਚ ਤੁਸੀਂ ਹੈਂਡਲ ਕਰ ਲੈਂਦੇ ਹੋ?
ਹਾਂਜੀ, ਇਹਦੇ ਵਿੱਚ ਇਹਦੇ ਵਿੱਚ ਚਾਰ ਬੈਚ, ਦੋ ਦੋ ਘੰਟੇ ਦੀਆਂ ਟਾਈਮਿੰਗ ਆ।
ਠੀਕ ਹੈ ਜੀ।
ਹਾਂਜੀ।
ਤੇ ਬੱਚਾ ਕੋਈ ਤਿੰਨ ਮਹੀਨੇ ਦਾ ਕੋਰਸ ਕਰਨਾ ਚਾਹੁੰਦਾ, ਛੇ ਮਹੀਨੇ ਦਾ ਕਰਨਾ ਚਾਹੁੰਦਾ, ਸਾਲ ਦਾ ਕਰਨਾ ਚਾਹੁੰਦਾ, ਕੋਈ ਫੀਸ ਨਹੀਂ, ਕੋਈ ਸ਼ਰਤ ਨਹੀਂ, ਤੁਹਾਨੂੰ ਸੈਲਰੀ ਮਿਲ ਜਾਂਦੀ ਹੈ?
ਨਹੀਂ, ਕੋਈ ਫੀਸ ਨਹੀਂ ਉਹਦੀ। ਹਾਂਜੀ, ਸਾਨੂੰ ਸੈਲਰੀ ਮਿਲ ਜਾਂਦੀ।
ਠੀਕ ਹੈ ਜੀ। ਸੋਗੀ ਸਾਹਿਬ, ਇੱਕ ਲਾਸਟ ਸਵਾਲ।
ਹਾਂਜੀ।
ਅੱਜ ਕੱਲ੍ਹ ਦੇ ਜ਼ਮਾਨੇ ਜਿੱਥੇ ਇੰਨੀ ਮਿਲਾਵਟ ਹੈ, ਇਹ ਗੱਲ ਛੇਤੀ ਹਜਮ ਨਹੀਂ ਹੋਣੀ, ਕੋਈ ਫੀਸ ਨਹੀਂ, ਕੋਈ ਸ਼ਰਤ ਨਹੀਂ, ਪਿੱਛੇ ਕਿਤੇ ਬੰਦੇ ਨੇ ਐਮ ਐਲ ਏ ਦੀ ਟਿਕਟ ਤਾਂ ਨਹੀਂ ਲੈਣੀ?
ਨਹੀਂ, ਇੱਦਾਂ ਦੀ ਕੋਈ ਸਿਆ ਕੋਈ ਸਿਆਸਤ ਜਾਣ ਦੀ ਲੋੜ ਨਹੀਂ, ਕੋਈ ਇੱਛਾ ਨਹੀਂ ਹੈਗੀ।
ਇਹ ਵੀ ਇਹ ਵੀ ਕੋਈ ਇੱਛਾ ਨਹੀਂ? ਹੂੰ ਕੋਈ ਇੱਛਾ ਨਹੀਂ, ਸਿਰਫ ਇੱਕ ਭਾਵਨਾ ਆ ਕਿ ਮਾਤਾ ਪਿਤਾ ਨੂੰ ਇਸ ਤਰੀਕੇ ਯਾਦ ਕੀਤਾ ਜਾਵੇ।
ਨਹੀਂ, ਕੋਈ ਇੱਛਾ। ਹਾਂ ਹਾਂ, ਯਾਦ ਕੀਤਾ ਜਾ ਸਕੇ ਅਤੇ ਇਹ ਹਮੇਸ਼ਾ ਚੱਲਦਾ ਰਹੇ ਅਤੇ ਇਹਦੇ ਲਈ ਕੋਈ ਅਸੀਂ ਅੱਛਾ ਫੰਡ ਅਰੇਂਜ ਕੀਤਾ ਜਿਹੜਾ ਸਾਡਾ ਬੈਂਕ 'ਚ ਪਰਿਵਾਰ ਨੇ, ਅਤੇ ਉਹ ਸਾਰਾ ਬੈਂਕ 'ਚ ਪਿਆ ਰਹੂਗਾ ਅਤੇ ਉਮੀਦ ਆ ਬਈ ਕੰਟੀਨਿਊ ਰਹੂਗਾ।
ਠੀਕ ਹੈ ਜੀ। ਹੂੰ ਪਰਿਵਾਰ ਨੇ, ਠੀਕ ਹੈ ਜੀ। ਜਦ ਤੱਕ ਦੁਨੀਆ ਚੱਲਦੀ ਹੈ ਇੱਕ ਸੈਂਟਰ ਚੱਲਦਾ ਰਹੇਗਾ।
ਹਾਂਜੀ, ਕੰਟੀਨਿਊ ਰਹੂਗਾ।
ਚਲੋ, ਤੇ ਜਿਹੜੇ ਬੱਚੇ ਦੇਖ ਰਹੇ ਆ, ਇੱਥੇ ਆਉਣਾ ਚਾਹੁੰਦੇ, ਉਹਨਾਂ ਨੂੰ ਕੀ ਕਹੋਗੇ?
ਹਾਂ, ਜਿਹੜਾ ਵੀ ਆਉਣਾ ਚਾਹੁੰਦਾ ਉਹ ਜ਼ਰੂਰ ਉਹਨੂੰ ਅਸੀਂ welcome ਕਰਦੇ ਹਾਂ।
ਖੁੱਲੀਆਂ ਬਾਹਾਂ ਨਾਲ ਸਵਾਗਤ ਹੈ।
ਖੁੱਲ੍ਹੀ ਬਾਰ ਆ, ਕੋਈ ਫੀਸ ਨਹੀਂ, ਸਮਾਂ ਦਿਓ ਆ ਕੇ ਆਪਣਾ ਸਿੱਖਣ ਦੀ ਕੋਸ਼ਿਸ਼ ਕਰੋ।
ਜੀ ਜੀ
ਸਾਡੇ ਕੋਲ ਟੀਚਰ ਬੜੇ ਅੱਛੇ ਹੈਗੇ ਆ ਅਤੇ ਐਕਸਪਰਟ ਹੈ, ਕੋਈ ਪ੍ਰੋਬਲਮ ਨਹੀਂ।
ਐਕਸਪਰਟ ਨੇ। ਜਿਹੜੇ ਵੀ ਨਿੱਕੇ ਭੈਣ ਭਰਾ ਜਾਂ ਵੱਡੇ ਭੈਣ ਭਰਾ ਵੀ ਆਉਣਾ ਚਾਹੁੰਦੇ, ਜਿਹਨਾਂ ਨੂੰ ਸ਼ੌਂਕ ਹੈ,
ਹਾਂ, ਕੋਈ ਵੀ ਆ, ਕੋਈ ਵੀ ਦਿਲਚਸਪੀ ਰੱਖਦਾ, ਕੋਈ ਵੀ ਆ ਸਕਦਾ।
ਹਾਂ ਆ ਸਕਦਾ ਤੇ ਖੁੱਲੀਆਂ ਬਾਹਾਂ ਨਾਲ ਤੁਹਾਡਾ ਸਵਾਗਤ ਕਰਾਂਗੇ ਔਰ ਕੋਈ ਵੀ ਚਾਰਜਸ ਨਹੀਂ ਹੈਗੇ।
ਹਾਂ, ਹਾਂਜੀ। ਨਹੀਂ ਹੈ।
ਮੈਮ, ਹਾਲ ਦੀ ਘੜੀ ਕਿੰਨੇ ਬੈਚ ਚੱਲ ਰਹੇ ਤੇ ਕਿੰਨੇ ਬੱਚੇ ਇੱਥੇ ਜਿਹੜੇ ਆ ਉਹ ਕੰਪਿਊਟਰ ਦੀ ਕੋਚਿੰਗ ਲੈ ਰਹੇ ਆ?
ਇਸ ਟਾਈਮ ਚਾਰ ਬੈਚ ਚੱਲ ਰਹੇ ਆ ਅਤੇ ਥਰਟੀ ਬੱਚੇ ਕੰਪਿਊਟਰ 'ਤੇ।
ਤੀਹ ਬੱਚੇ ਟ੍ਰੇਨਿੰਗ ਲੈ ਰਹੇ ਆ।
ਹਾਂਜੀ, ਤੀਹ ਬੱਚੇ ਟ੍ਰੇਨਿੰਗ ਲੈ ਰਹੇ ਆ।
ਬੱਚੀਆਂ ਜ਼ਿਆਦਾ, ਧੀਆਂ ਹੀ ਜ਼ਿਆਦਾ ਆ ਰਹੀਆਂ ਕਿ ਨੌਜਵਾਨ ਲੜਕੇ ਵੀ ਆ ਰਹੇ ਆ?
ਨਹੀਂ, ਕੁੜੀਆਂ ਵੀ ਵਿੱਚ ਆ ਰਹੀਆਂ, ਨੌਜਵਾਨ ਲੜਕੇ ਵੀ ਆ ਰਹੇ ਆ ਵਿੱਚ।
ਤੇ ਬੱਚੇ ਜਿਹੜੇ ਆ ਉਹ ਨੇੜੇ ਤੇੜੇ ਤੋਂ ਆ ਰਹੇ ਆ ਕਿ ਸ਼ਹਿਰਾਂ ਚੋਂ ਵੀ ਆ ਰਹੇ ਆ ਜੀ?
ਨਹੀਂ ਨਹੀਂ, ਪਹਿਲਾਂ ਬੱਚੇ ਸਿਰਫ ਪਿੰਡ ਦੇ ਸੀ, ਹੁਣ ਜਿਵੇਂ ਜਿਵੇਂ ਬੱਚਿਆਂ ਨੂੰ ਪਤਾ ਲੱਗ ਰਿਹਾ, ਸਾਰੇ ਅਲੱਗ ਤੋਂ ਅੱਗੇ ਤੋਂ ਪਿੰਡਾਂ ਤੋਂ ਵੀ ਆਉਂਦੇ ਆ।
ਤੇ ਤੀਹ ਬੱਚੇ ਇੱਥੇ ਇਸ ਟਾਈਮ ਤੁਸੀਂ ਦੱਸਿਆ ਕਿ ਕੋਚਿੰਗ ਲੈ ਰਹੇ ਆ, ਤੇ ਹੋਰ ਬੱਚੇ ਜੇ ਆ ਜਾਣ, ਮੰਨ ਲਓ ਦਸ ਪੰਦਰਾਂ ਵੀਹ ਬੱਚੇ ਹੋਰ ਇੱਥੇ ਆ ਕੇ ਕਹਿਣ ਕਿ ਅਸੀਂ ਅਪਲਾਈ ਕਰਨਾ ਚਾਹੁੰਦੇ ਹਾਂ, ਸਾਨੂੰ ਵੀ ਤੁਸੀਂ ਟ੍ਰੇਨਿੰਗ ਦਿਓ, ਤਾਂ ਉਹਦੇ ਲਈ ਸਪੇਸ ਹੈਗੀ ਹੈ ਜੀ?
ਹਾਂਜੀ। ਜੀ। ਹਾਂਜੀ। ਜੀ ਬਿਲਕੁਲ ਹੈ।
ਮੈਨੇਜ ਕਰੋਗੇ?
ਹਾਂਜੀ, ਬਿਲਕੁਲ ਮੈਨੇਜ ਕਰਾਂਗੇ।
ਸਾਥੀਓ, ਵੀਡੀਓ ਨੂੰ ਅਸੀਂ ਇੱਥੇ ਰੈਪ ਅਪ ਕਰਨਾ ਚਾਹੁੰਦੇ ਸੀਗੇ, ਪਰ ਇੱਕ ਗੱਲ ਹੋਰ ਪਤਾ ਲੱਗੀ ਕਿ ਇੱਥੇ ਨਾਲ ਦੀ ਨਾਲ tusion centre ਵੀ ਚਲਾਇਆ ਜਾ ਰਿਹਾ। ਮਲਕੀਤ ਕੌਰ ਜੀ ਜਿਹੜੇ ਬੱਚੇ ਨੂੰ ਟਿਊਸ਼ਨ ਦਿੰਦੇ ਆ ਔਰ ਸਾਢੇ ਤਿੰਨ ਵਜੇ ਤੋਂ ਬਾਅਦ ਟਿਊਸ਼ਨ ਸ਼ੁਰੂ ਹੋ ਜਾਂਦੀ ਹੈ। ਮਲਕੀਤ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਸਭ ਤੋਂ ਪਹਿਲਾਂ ਤਾਂ ਉਹਦੇ ਲਈ ਸ਼ਲਾਘਾ ਤੁਹਾਨੂੰ ਵੀ ਤੇ ਸੋਗੀ ਸਾਹਿਬ ਨੂੰ ਵੀ।
ਹਾਂਜੀ, ਬਿਲਕੁਲ ਜੀ।
ਅੱਛਾ, ਤੁਸੀਂ ਦੱਸੋ ਕਦੋਂ ਤੋਂ ਜੁੜੇ ਹੋਏ ਹੋ ਤੁਸੀਂ ਸੋਗੀ ਸਾਹਿਬ ਉਹਨਾਂ ਨਾਲ?
ਹਾਂਜੀ, ਟੂ ਮੰਥ ਹੋ ਗਏ ਮੈਨੂੰ ਜੁੜੀ ਹੋਈ ਨੂੰ।
ਦੋ ਮਹੀਨੇ ਹੋ ਗਏ।
ਹਾਂਜੀ, ਦੋ ਮਹੀਨੇ ਹੋ ਗਏ ਆ।
ਕਿੰਨੇ ਬੱਚੇ ਇੱਥੇ ਆ ਕੇ ਤੁਹਾਡੇ ਤੋਂ ਕਲਾਸਿਸ ਲੈਂਦੇ ਆ ਜੀ?
ਹਾਂਜੀ, ਫੋਰਟੀ ਥ੍ਰੀ ਬੱਚੇ ਆਉਂਦੇ ਆ।
ਤਰਤਾਲੀ ਬੱਚੇ।
ਹਾਂਜੀ, ਤਰਤਾਲੀ ਬੱਚੇ ਆਉਂਦੇ ਆ।
ਤੇ ਉਹਨਾਂ ਤੋਂ ਕਿੰਨੀ ਫੀਸ ਲੈਂਦੇ ਆ?
ਕੋਈ ਫੀਸ ਨਹੀਂ, ਬਿਲਕੁਲ ਕੋਸਟ ਆਫ ਫ੍ਰੀ ਆ।
ਕੋਈ ਉਹਨੇ ਉਹਨਾਂ ਦੇ ਮੰਮੀ ਡੈਡੀ ਨੂੰ ਸ਼ਰਤ ਰੱਖੀ ਹੋਵੇ?
ਨਹੀਂ ਨਹੀਂ, ਕੋਈ ਨਹੀਂ, ਬਿਲਕੁਲ ਫ੍ਰੀ ਆ, ਬਿਲਕੁਲ ਫ੍ਰੀ ਆ।
ਅੱਛਾ, ਕੋਈ ਫੀਸ ਨਹੀਂ, ਕੋਈ ਸ਼ਰਤ ਨਹੀਂ।
ਹਾਂਜੀ ਹਾਂਜੀ।
ਆ ਸਾਰੇ ਬੱਚੇ ਫ੍ਰੀ ਪੜ੍ਹਦੇ ਆ ਜੀ?
ਹਾਂਜੀ ਹਾਂਜੀ, ਬਿਲਕੁਲ ਸਾਰੇ ਬੱਚੇ ਫ੍ਰੀ ਪੜ੍ਹਦੇ ਆ।
ਹਾਲੇ ਤਾਂ ਟੀਚਰਾਂ ਨੇ ਛੱਡੇ ਹੀ ਨਹੀਂ ਵਿਚਾਰੇ।
ਹਾਂਜੀ।
ਅੱਛਾ, ਨਹੀਂ ਫਿਰ ਇਹ ਆਪਣੇ ਰਿਸ਼ਤੇਦਾਰਾਂ ਦੀ ਪੜ੍ਹਾਈ ਜਾਂਦੇ ਹੋ ਕਿ ਪਿੰਡ 'ਚ ਕੋਈ ਵੀ ਆ ਸਕਦਾ?
ਹਾਂਜੀ, ਅਜੇ ਬੱਚੇ
ਆਹ ਆਹ ਮੇਰੀ ਗੁੜੀਆ ਆ, ਪਿੰਡ ਚੋਂ, ਪਿੰਡ ਦੇ ਬੱਚੇ ਆ ਸਾਰੇ,
ਨਹੀਂ, ਕੋਈ ਵੀ ਆ ਸਕਦਾ, ਕੋਈ ਵੀ ਆ ਸਕਦਾ ਆ। ਹਾਂਜੀ, ਕੋਈ ਵੀ ਆ ਸਕਦਾ ਆ।
ਅੱਛਾ, ਪਿੰਡ ਦੇ ਬੱਚੇ।
ਹਾਂਜੀ, ਬਿਲਕੁਲ ਬਿਲਕੁਲ।
ਗਰੀਬ ਬੱਚੇ। ਹਾਂ, ਗਰੀਬ ਅਮੀਰ ਸਭ ਇਕੱਠੇ ਆ।
ਹਾਂਜੀ, ਸਾਰੇ।
ਅੱਛਾ ਸੋਗੀ ਸਾਹਿਬ, ਇਹ ਉਹੀ ਗੱਲ ਹੋ ਗਈ ਜਿਵੇਂ ਜਿਸ ਗੱਲ ਲਈ ਸਭ ਤੋਂ ਵੱਧ ਰੌਲਾ ਪਾਉਂਦੇ ਆ ਸਾਡੇ ਭਰਾ ਕਿ ਆਪਣਾ ਆਪਣਾ ਪਿੰਡ ਸਾਂਭ ਲਓ।
ਹਾਂਜੀ।
ਆ ਤੁਸੀਂ ਆਪਣਾ ਪਿੰਡ ਵੀ ਸਾਂਭ ਲਿਆ, ਆਪਣੇ ਨਾਲ ਦੇ ਪਿੰਡ ਵੀ ਸਾਂਭ ਲਏ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਕੋਈ ਵੀ ਆ ਸਕਦਾ।
ਆ ਆ ਪਨੀਰੀ ਜਿਹੜੀ ਹੈ ਨਾ, ਬੱਚੇ ਜਿਹੜੇ ਆ ਸਾਡੇ, ਇਹ ਜੜ੍ਹ ਆ।
ਹਾਂਜੀ। ਹਾਂਜੀ ਹਾਂਜੀ।
ਜੇ ਹੁਣ ਇਹ ਜੜ੍ਹ ਪੱਕੀ ਹੋ ਗਈ ਤਾਂ ਇਹ ਫਿਰ ਵੱਡਾ ਬੂਟਾ ਬਣ ਜਾਣਾ ਜੀ।
ਹਾਂ, ਵੱਡਾ ਬੂਟਾ ਬਣ ਸਕਦੇ ਆ।
ਜੀ, ਔਰ ਕਹਿੰਦੇ ਵੀ ਆ ਨਾ ਕਿ ਇੱਕ ਕਹਿੰਦੇ ਲੜਕੀ ਪੜ੍ਹ ਜਾਵੇ, ਮਾਂ ਪੜ੍ਹ ਜਾਵੇ ਤਾਂ ਪੂਰਾ ਟੱਬਰ ਪੜ੍ਹ ਜਾਂਦਾ।
ਹਾਂਜੀ ਹਾਂਜੀ।
ਔਰ ਬੱਚੀਆਂ ਜ਼ਿਆਦਾ ਦੇਖ ਰਿਹਾ, ਇਹ ਲੜਕੀਆਂ ਹੀ ਆਉਂਦੀਆਂ ਕਿ ਲੜਕੇ ਵੀ ਆਉਂਦੇ ਆ?
ਬਿਲਕੁਲ ਬਿਲਕੁਲ। ਹਾਂਜੀ। ਨਹੀਂ, ਲੜਕੇ ਵੀ ਆਉਂਦੇ ਆ।
ਅੱਛਾ ਜੀ,
ਹਾਂਜੀ, ਟੈਂਥ ਕਲਾਸ ਪਲੱਸ ਵਨ ਦੇ ਬੱਚੇ ਵੀ ਆਉਂਦੇ ਆ।
ਛੇਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਤੱਕ ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਹੋ।
ਹਾਂਜੀ ਹਾਂਜੀ, ਬਾਰ੍ਹਵੀਂ ਤੱਕ, ਹਾਂਜੀ।
ਓਕੇ, ਸਾਢੇ ਤਿੰਨ ਤੋਂ ਕਿੰਨੇ ਵਜੇ ਤੱਕ ਕਲਾਸ ਚੱਲਦੀ ਹੈ ਜੀ?
ਹਾਂਜੀ, ਛੇ ਵਜੇ ਤੱਕ ਚੱਲਦੀ ਆ।
ਛੇ ਵਜੇ ਤੱਕ ਚੱਲਦੀ ਹੈ।
ਹਾਂਜੀ, ਇੱਕ ਘੰਟੇ ਦੀ ਕਲਾਸ ਹੁੰਦੀ ਆ।
ਕਿਹੜੇ ਕਿਹੜੇ ਸਬਜੈਕਟ ਮੇ?
All subject.
All subject. ਮੈਂ ਇਹਨਾਂ ਬੱਚੀਆਂ ਨਾਲ ਗੱਲ ਕਰ ਲਵਾਂ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਡਰਨਾ ਨਹੀਂ ਹੈ ਪੁੱਤ,
ਜਸਪ੍ਰੀਤ।
ਹਾਂਜੀ।
ਕਹਿੰਦੇ ਗੱਲਾਂ ਬਹੁਤ ਵਧੀਆ ਕਰਦੀਆਂ। ਅੱਛਾ ਪੁੱਤ, ਕਦੋਂ ਤੋਂ ਤੁਸੀਂ ਇੱਥੇ ਜਿਹੜੀ ਕੋਚਿੰਗ ਲੈ ਰਹੇ ਹੋ?
ਜਦੋਂ ਤੋਂ ਇਹ tusion centre ਖੁੱਲ੍ਹਾ ਆ।
ਅੱਛਾ, ਮੈਨੂੰ ਲੱਗਦਾ ਤੂੰ ਗੱਲਾਂ ਬਹੁਤ ਘੱਟ ਕਰਦੀ ਆ।
ਪੁੱਛ ਲਓ, ਸਾਰੇ ਗਵਾਹ ਖੜੇ।
ਮੈਂ ਕਿਹਾ ਕਦੋਂ ਤੋਂ ਮਤਲਬ ਤੂੰ ਇੱਥੇ ਪੜ੍ਹਦੀ? ਕਹਿੰਦੀ ਜਦੋਂ ਤੋਂ ਖੁੱਲ੍ਹਾ ਆ।
ਅੱਛਾ,
ਨਹੀਂ, ਬਹੁਤ ਵਧੀਆ ਆ। ਇਹ ਤੋਂ ਸਾਨੂੰ ਬਹੁਤ ਵਧੀਆ ਸਿੱਖਣ ਨੂੰ ਮਿਲਿਆ। ਸਾਡੇ ਸਕੂਲ 'ਚ ਜਿਹੜੀ ਕੋਚਿੰਗ ਨਹੀਂ ਹੋ ਰਹੀ ਸੀ, ਸਾਨੂੰ ਮੈਮ ਨੇ ਉਹ ਕੋਚਿੰਗ ਦਿੱਤੀ ਆ।
ਹੂੰ
ਜਿਹੜੇ ਸਾਡੇ ਡਾਊਟਸ ਕਲੀਅਰ ਨਹੀਂ ਹੁੰਦੇ ਸੀ, ਈਜ਼ੀ ਤਰੀਕੇ ਨਾਲ ਉਹਨਾਂ ਨੇ ਕਲੀਅਰ ਕੀਤੇ ਆ।
ਤੁਹਾਨੂੰ ਦਿੱਕਤ ਤੱਕ- ਮਤਲਬ ਕਿਸ ਸਬਜੈਕਟ 'ਚ ਜ਼ਿਆਦਾ ਦਿੱਕਤ ਆਉਂਦੀ ਸੀ?
ਪੋਲੀਟੀਕਲ ਸਾਇੰਸ 'ਚ ਆ ਰਹੀ ਸੀ ਜ਼ਿਆਦਾ। ਉਹ Plus two.
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ ਤੁਸੀਂ? ਤੁਸੀਂ ਪਲੱਸ ਟੂ 'ਚ ਪੜ੍ਹਦੇ ਹੋ, ਠੀਕ ਹੈ।
ਹਾਂਜੀ।
ਪੋਲੀਟੀਕਲ ਸਾਇੰਸ ਦਿੱਕਤ ਆ ਰਹੀ ਸੀ, ਤਾਂ ਜੋ ਕਨਫਿਊਜ਼ਨ ਸੀ ਇਹਨਾਂ ਨੇ ਕਲੀਅਰ ਕੀਤਾ।
ਇਹ ਹਾਂਜੀ, ਬਹੁਤ ਵਧੀਆ ਕਲੀਅਰ ਕੀਤਾ। ਅੱਜ ਮੈਂ ਹੁਣ ਮੈਂ ਪੇਪਰ ਵੀ ਪਾਏ, ਬਹੁਤ ਵਧੀਆ ਮੇਰੇ ਮਾਰਕਸ ਆਏ।
ਹੂੰ
ਏਟੀ ਚੋਂ ਸੈਵਨਟੀ ਸੈਵਨ ਮਾਰਕਸ ਆਏ ਮੇਰੇ।
ਤਾੜੀਆਂ ਹੋਣੀਆਂ ਚਾਹੀਦੀਆਂ ਜੀ, ਕੁੜੀ ਟੌਪ ਕਰ ਰਹੀ ਹੈ। ਉਹ ਉਹ ਤੁਹਾਡੇ ਮੰਮੀ ਲੱਗਦੇ ਆ?
ਹਾਂਜੀ, ਮੰਮੀ।
ਜੋ ਖੁਸ਼ੀ ਉਹਨਾਂ ਦੇ ਚਿਹਰੇ ਤੇ ਸੀ ਨਾ, ਤਾਂ ਮੈਂ ਦੇਖਿਆ ਪਛਾਣ ਲੈਣਾ ਮੈਂ, ਮੇਰੇ ਵੀ ਭਗਵੰਤ ਮਾਨ ਜੀ ਵਾਂਗੂ ਬੱਤੀ ਦੰਦੇ ਹੀ ਆ। ਅੱਛਾ ਮੈਮ, ਕਿੰਨੀ ਕਿੰਨ ਚੈਨਲ ਹੀ ਬੱਤੀ ਆ। ਅੱਛਾ ਮੈਮ, ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਬੱਚਾ ਕਹਿੰਦਾ, ਤਾਰੀਫ ਕਰਦਾ, ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ। ਹਾਂਜੀ, ਮੈਂ ਤਾਂ ਪਹਿਲਾਂ ਤਾਂ ਇਹੀ ਸ਼ੁਕਰੀਆ ਕਰਦੀ ਹਾਂ ਸੋਗੀ ਫੈਮਿਲੀ ਦਾ ਕਿ ਇਹਨਾਂ ਦੀ ਬਦੌਲਤ ਹੀ ਬੱਚੇ ਇੱਥੇ ਆ ਰਹੇ ਆ, ਨਹੀਂ ਤਾਂ ਬੱਚੀਆਂ ਪੜ੍ਹਨ ਕਿਤੇ ਵੀ ਨਹੀਂ ਜਾਂਦੇ ਸੀਗੇ।
ਜੀ, ਉਪਰਾਲਾ ਕੀਤਾ।
ਹਿੰਮਤ ਨਹੀਂ ਸੀ ਇਹ ਬੱਚਿਆਂ ਨੂੰ ਪੜ੍ਹਾਉਣ ਦੀ ਟਿਊਸ਼ਨ।
ਹਾਂਜੀ।
ਆਪਾਂ ਅੱਜ ਤਾਈਂ ਇਹ ਬੱਚੇ ਆਪੇ ਹੀ ਪੜ੍ਹੇ ਆ।
ਪਰ ਤੁਹਾਡੀ ਬੱਚੀ ਬੜੀ ਟੈਲੈਂਟਡ ਹੈ ਜੀ, ਬਹੁਤ ਅੱਗੇ ਜਾਏਗੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉਹਨੂੰ ਹੁਣ ਤੋਂ ਹੀ ਟੈਨਸ਼ਨ ਹੈ ਕਿ ਮੈਂ ਪਲੱਸ ਟੂ ਕਰਕੇ ਕਿੱਦਾਂ ਕਰੂੰਗੀ, ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਅੱਗੇ ਕਰਨ ਨੂੰ।
ਪਰਮਾਤਮਾ ਵਿਧ ਬਣਾ ਦਿੰਦਾ ਪੁੱਤ,
ਇਹ ਬੋ ਇਹੀ ਟੈਨਸ਼ਨ ਲੈ ਕੇ ਬੈਠੀ ਹਲੇ।
ਟੈਨਸ਼ਨ ਨਹੀਂ ਲੈਣੀ, ਪਰਮਾਤਮਾ ਵਿਧ ਬਣਾ ਦਿੰਦਾ।
ਵੈਸੇ ਵੀ ਨਾ ਬੱਚੀਆਂ ਬਿਲਕੁਲ ਡਰ ਤੋਂ ਬਿਨਾਂ ਇੱਥੇ ਆ ਸਕਦੀਆਂ।
ਹਾਂਜੀ, ਘਰੇਲੂ ਮਾਹੌਲ ਹੈ।
ਹਾਂਜੀ, ਨਹੀਂ ਤਾਂ ਬੱਚੇ ਕਿਤੇ ਵੀ ਬਾਹਰ ਜਾਣਾ ਪੈਂਦਾ ਟਿਊਸ਼ਨ ਲਈ, ਟਿਊਸ਼ਨ ਟੀਚਰ ਨਹੀਂ ਮਿਲਦੇ ਹੈਗੇ।
ਹੂੰ
ਹੁਣ ਇੱਥੇ ਘਰੇਲੂ ਹੀ ਬੱਚੇ ਰਹਿੰਦੇ ਆ।
ਹੂੰ ਅੱਛਾ, ਹੁਣ ਇਸ ਟਾਈਮ ਤੁਸੀਂ ਵੀ ਮੈਡਮ ਦੀ ਤਾਰੀਫ ਕਰ ਰਹੇ ਹੋ, ਮੈਡਮ ਤੁਹਾਡੀ ਤਾਰੀਫ ਕਰ ਰਹੇ ਆ, ਪਰ ਵਿੱਚ ਵਿਚਾਲੇ ਕਿਤੇ ਐਦਾਂ ਤਾਂ ਨਹੀਂ ਹੁੰਦਾ ਤੁਸੀਂ ਕੋਈ ਸਵਾਲ ਪੁੱਛ ਲਓ ਮੈਡਮ ਖਿੱਝਣ ਕਿ ਤੂੰ ਸਵਾਲ ਹੀ ਪੁੱਛਦੀ ਰਹਿੰਦੀ ਆ?
ਹਾਂਜੀ।
ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ। ਮੈਡਮ ਤੋਂ ਸਵਾਲ ਪੁੱਛੋ, ਉਹਨਾਂ ਤੋਂ ਜਵਾਬ ਆਲਵੇਜ਼ ਹੁੰਦੇ ਹੀ ਆ।
ਅੱਛਾ,
ਉਹਨਾਂ ਦੇ ਪੋਕਿਟ 'ਚ ਜਿੱਦਾਂ ਉਹ ਸਵਾਲ ਲਿਆਏ ਹੁੰਦੇ ਆ ਘਰੋਂ ਜਵਾਬ।
ਹੂੰ
ਜੇ ਉਹਨਾਂ ਤੋਂ ਪੁੱਛ ਜੇ ਅਸੀਂ ਘਰ ਕੋਈ ਗੱਲ ਨਹੀਂ ਸ਼ੇਅਰ ਕਰ ਸਕਦੇ।
ਤੁਹਾਡਾ ਨਾਂ- ਤੁਹਾਡਾ ਨਾਂ ਕੀ ਆ?
ਜਸਪ੍ਰੀਤ ਕੌਰ।
ਐਦਾਂ ਤਾਂ ਨਹੀਂ ਮੈਡਮ ਪਹਿਲਾਂ ਕਿਸੇ ਦਾ ਕਹਿੰਦੇ ਹਾਂ ਜਸਪ੍ਰੀਤ ਤੂੰ ਦੱਸ ਸਵਾਲ ਕਿਹੜੇ ਕਿਹੜੇ ਆ?
ਨਹੀਂ, ਮੈਨੂੰ ਸਾਰਾ ਕੁਝ ਪਤਾ ਹੁੰਦਾ।
ਅੱਛਾ, ਚਲੋ ਬਾਕੀਆਂ ਨਾਲ ਵੀ ਗੱਲ ਕਰ ਲਈ। ਪੁੱਤ, ਕੀ ਨਾਂ ਤੁਹਾਡਾ ਬੇਟੇ?
ਸਿਮਰਨ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ ਤੇ ਇੱਥੇ ਆ ਕੇ ਖੁਸ਼ ਹੋ?
ਇਲੈਵਨਥ। ਹਾਂਜੀ, ਬਹੁਤ ਵਧੀਆ।
ਵਧੀਆ ਤਰੀਕੇ ਪੜ੍ਹਾਉਂਦੇ ਆ?
ਹਾਂਜੀ, ਬਹੁਤ ਵਧੀਆ ਪੜ੍ਹਾਉਂਦੇ ਆ।
ਠੀਕ ਹੈ। ਤੁਹਾਡੇ ਮੰਮੀ ਮੰਮੀ ਡੈਡੀ ਦਾ ਕੀ ਕਹਿਣਾ, ਖੁਸ਼ ਨੇ ਉਹ?
ਹਾਂਜੀ। ਮੇ ਹਾਂਜੀ, ਬਹੁਤ ਵਧੀਆ ਆ, ਤਾਂ ਉਹ ਕਹਿੰਦੇ ਵਧੀਆ ਕਿ ਫਰੀ ਪੜ੍ਹਾਈ ਆ, ਕਿ ਕੋਈ ਨਾ ਅੱਗੇ ਤੋਂ ਹੋਰ ਵੀ ਜ਼ਿਆਦਾ ਮਿਹਨਤ ਕਰੋ, ਕਿ ਜੋ ਟੀਚਰ ਸਮਝਾਉਂਦੇ ਤਾਂ ਐਨ ਚੰਗੀ ਤਰ੍ਹਾਂ ਪੜ੍ਹੋ।
ਹੂੰ ਹੂੰ ਪੁੱਤ ਪਤਾ ਕੀ ਹੈ, ਜਿਹੜੀ ਵਿੱਦਿਆ ਨਾ, ਸਿੱਖਿਆ ਜਿਹੜੀ ਆ, ਅਜਿਹੀ ਰੌਸ਼ਨੀ ਹੈ ਜਿਹੜੀ ਅੰਧੇਰੇ 'ਚ ਚਾਨਣ ਕਰਦੀ ਹੈ। ਸੋ ਇਹ ਬਹੁਤ ਅੱਛਾ ਉਪਰਾਲਾ, ਇਹ ਦੀਵੇ ਹੀ ਜਗਣੇ ਆ ਜੀ। ਇਹਨਾਂ ਨੇ ਆਪਣੇ ਘਰਾਂ ਨੂੰ ਰਸ਼ਨਾਉਣਾ, ਸਮਾਜ ਨੂੰ ਰਸ਼ਨਾ- ਰਸ਼ਨਾਉਣਾ ਆ, ਇਹ ਬਿਹਤਰ ਸਮਾਜ ਨੂੰ ਦਾ ਨਿਰਮਾਣ। ਹੂੰ
ਉਹ ਕਿਤੇ ਨਹੀਂ ਅਸੀਂ ਦੇਖਿਆ, ਕਿਸੇ ਵੀ ਪਿੰਡ 'ਚ ਨਹੀਂ ਦੇਖਿਆ।
ਦੇਖੋ, ਇਹ ਬਿਹਤਰ ਸਮਾਜ ਦਾ ਨਿਰਮਾਣ ਹੋ ਰਿਹਾ ਨਾ, ਇਹ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਜੋ ਐਨ ਆਰ ਆਈ ਵੀਰ ਕਰ ਰਹੇ ਆ।
ਹਾਂਜੀ
ਜੀ ਭੈਣ ਜੀ, ਤੁਸੀਂ
ਹਾਂਜੀ ਹਾਂਜੀ, ਇਹਨਾਂ ਦਾ ਤਾਂ ਬਹੁਤ ਵੱਡਾ ਯੋਗਦਾਨ ਆ।
ਕੀ ਕਹੋਗੇ ਭੈਣ ਜੀ?
ਨਹੀਂ, ਬਹੁਤ ਵਧੀਆ ਆ।
ਯੋਗਦਾਨ ਅੱਛਾ ਹੈ।
ਹਾਂਜੀ, ਸਾਡੇ ਸਰਪੰਚ ਬਹੁਤ ਵਧੀਆ ਆ, ਹਾਂਜੀ।
ਹੂੰ ਯੋਗਦਾਨ ਅੱਛਾ ਹੈ।
ਹਾਂ, ਵਧੀਆ ਜੀ, ਹਾਂਜੀ, ਬਹੁਤ ਵਧੀਆ ਹੈ।
ਸਾਰੇ ਪਿੰਡਾਂ 'ਚ ਇਹ ਉਪਰਾਲੇ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ।
ਦੇਖੋ, ਜੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਉਣਾ ਹੈ ਤਾਂ ਸਭ ਤੋਂ ਪਹਿਲਾਂ ਜਿਹੜੇ ਬੱਚੇ ਉਹਨਾਂ ਨੂੰ ਸਾਂਭ ਲਈਏ।
ਹਾਂਜੀ ਹਾਂਜੀ ਹਾਂਜੀ।
ਜੀ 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 ਚਲੋ, ਬਹੁਤ ਸ਼ੁਕਰੀਆ ਜੀ ਔਰ ਬਹੁਤ ਆਨੰਦ ਆਇਆ, ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ, ਬਹੁਤ ਮਾਣ ਵੀ ਮਹਿਸੂਸ ਕਰ ਰਹੇ ਹਾਂ ਸੋਗੀ ਸਾਹਿਬ ਦੇ ਉੱਤੇ, ਸਰਪੰਚ ਸਾਹਿਬ ਦੇ ਉੱਤੇ, ਪੂਰੀ ਟੀਮ ਦੇ ਉੱਤੇ। ਮੇਰੇ ਪਿਤਾ ਜੀ ਵੀ ਅ, ਸੋਗੀ ਸਾਹਿਬ ਦੇ ਭਰਾ ਹੀ ਨੇ। ਤੇ ਇਧਰਲੇ ਪਾਸੇ ਵੀ ਕਲਾਸਿਸ, ਮਲਕੀਤ ਮੈਮ ਆਓ ਜੀ, ਇਧਰਲੇ ਪਾਸੇ ਵੀ ਕਲਾਸਿਸ ਚੱਲਦੀਆਂ। ਅੱਛਾ, ਇੱਧਰ ਕਲਾਸਿਸ ਚੱਲਦੀਆਂ, ਕਲਾਸਿਸ ਚੱਲਦੀਆਂ ਇੱਧਰ।
ਹਾਂਜੀ
ਆਫਿਸ ਵੀ ਦਿਖਾ ਦਿੰਦੇ ਹਾਂ। ਅੱਛਾ, ਇੱਧਰ ਕਲਾਸਿਸ ਚੱਲਦੀਆਂ।
ਹਾਂਜੀ, ਇੱਧਰ ਹੀ ਆ। ਮਤਲਬ ਚੇਅਰ ਹੁਣ ਇਕੱਠੇ ਕਰਕੇ ਰੱਖੀ ਹੈ।
ਹੁਣ ਅੱਜ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀ ਤਾਂ।
ਹਾਂਜੀ ਹਾਂਜੀ, ਬਿਲਕੁਲ, ਮਹਾਰਾਜ ਦਾ ਪ੍ਰਕਾਸ਼ ਕੀਤਾ ਕਰਕੇ ਅਸੀਂ ਚੇਅਰਸ ਇਕੱਠੀਆਂ ਕਰਕੇ ਰੱਖੇ ਹੋਏ ਸੀਗੇ।
ਜੀ ਠੀਕ ਹੈ, ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ ਜੀ ਆਫਿਸ ਇਹਨਾਂ ਦਾ। ਔਰ ਇਹ ਜਿਹੜੀ ਭਾਵਨਾ ਆ, ਇਹ ਬੜੀ ਅੱਛੀ ਭਾਵਨਾ। ਇਹ ਆਫਿਸ ਹੈ ਜੀ ਔਰ ਇੱਥੇ ਮੇਰਾ ਖਿਆਲ ਕਹਿੰਦੇ ਸੀ ਐਸ ਸੀ।
ਹਾਂਜੀ, ਬਿਲਕੁਲ। ਸੀ ਐਸ ਸੀ, ਹਾਂਜੀ, ਸੀ ਐਸ ਸੀ ਦਾ ਕੰਮ ਕੀਤਾ ਜਾਂਦਾ ਆ। ਹਾਂਜੀ, ਜਿੱਦਾਂ ਪੈਨ ਕਾਰਡ ਹੋ ਗਏ, ਪੈਨਸ਼ਨ ਵਗੈਰਾ, ਓਲਡ ਪੈਨਸ਼ਨ, ਵਿਡੋ ਪੈਨਸ਼ਨ ਵਗੈਰਾ।
ਅੱਛਾ ਜੀ, ਆਹ ਦਿਖਾ ਦਿਓ ਤੁਸੀਂ,
ਹਾਂਜੀ, ਇਹ ਸਾਰਾ ਸੀ ਐਸ ਸੀ ਦਾ ਕੰਮ ਇੱਥੇ ਕੀਤਾ ਜਾਂਦਾ ਆ।
ਉਹਦੇ ਵੀ ਕੋਈ ਚਾਰਜਸ ਨਹੀਂ?
ਨਹੀਂ, ਉਹਦੇ ਵੀ ਕੋਈ ਚਾਰਜਿਸ ਨਹੀਂ ਹੈਗੇ।
ਤੁਹਾਨੂੰ ਸੈਲਰੀ ਮਿਲ ਜਾਂਦੀ ਟਾਈਮ ਤੇ?
ਹਾਂਜੀ, ਬਿਲਕੁਲ, ਪ੍ਰੋਪਰ ਟਾਈਮ ਨਾਲ।
ਠੀਕ, ਤੁਸੀਂ ਖੁ ਤੁਸੀਂ ਖੁਸ਼ ਹੋ?
ਹਾਂਜੀ, ਬਹੁਤ ਵਧੀਆ, ਹਾਂਜੀ।
ਠੀਕ ਹੈ ਜੀ। ਮਲਕੀਤ ਭੈਣ ਜੀ, ਸੱਚੀ ਮਨ ਨੂੰ ਬੜੀ ਤ੍ਰਿਪਤੀ ਹੋਈ ਤੁਹਾਡੇ ਨਾਲ ਗੱਲ ਕਰਕੇ, ਬੱਚਿਆਂ ਨਾਲ ਗੱਲ ਕਰਕੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਉਮੀਦ ਕਰਦੇ ਇਹਨਾਂ ਦਾ ਭਵਿੱਖ, ਤੁਹਾਡਾ ਭਵਿੱਖ ਜਿਹੜਾ ਆ ਉਹ ਬਹੁਤ ਰੋਸ਼ਨ ਹੋਵੇ।
ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ। ਤੇ ਇਹ ਸੋਗੀ ਪਰਿਵਾਰ ਦਾ ਬਹੁਤ ਅੱਛਾ ਉਪਰਾਲਾ ਹੈ, ਬਹੁਤ ਜਜ਼ਬੇ ਭਰਪੂਰ ਉਪਰਾਲਾ ਹੈ। ਔਰ ਮੈਂ ਚਾਹੁੰਦਾ, ਮੇਰੀ ਇਹ ਬੇਨਤੀ ਹੈ ਕਿ ਹਰ ਪਿੰਡ ਐਨ ਆਰ ਆਈ ਜਾਂ ਉਹ ਲੋਕ ਜਿਹਨਾਂ ਕੋਲ ਸਮਰੱਥਾ ਹੈ, ਉਹ ਇਸ ਤਰੀਕੇ ਦੇ ਉਪਰਾਲੇ ਕਰਨ ਤਾਂ ਜੋ ਸਾਡਾ ਪੰਜਾਬ ਸੱਚੀ ਉਹ ਰੰਗਲਾ ਪੰਜਾਬ ਬਣ ਸਕੇ। ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ, ਪਰ ਇੱਥੋਂ ਨਵੀਂ ਕਹਾਣੀ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ। ਬਣੇ ਰਹਿਣਾ ਵੀ ਨਵਾਂ ਸ਼ਹਿਰ ਛੋੜ ਵੀ dinesh suri, ਕੈਮਰਾ ਪਰਸਨ ਜੀ ਨੂੰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।